ਸਭ ਤੋਂ ਵੱਧ ਜਿਹੜੀ ਕੰਡੀਸ਼ਨਸ ਜਿਹੜੀਆਂ ਆਉਂਦੀਆਂ ਵਾ, ਉਹ ਜਦੋਂ ਪੇਸ਼ੈਂਟ ਨੂੰ ਬੈੱਡ ਸੋਲ ਹੋ ਜਾਂਦਾ ਵਾ ਜਾਂ ਕੀੜੇ ਪੈ ਜਾਣੇ ਸ਼ੁਰੂ ਹੋ ਜਾਂਦੇ ਆ, ਉਹ ਕੰਡੀਸ਼ਨ ਸਭ ਤੋਂ ਜ਼ਿਆਦਾ ਔਖੀਆਂ ਹੁੰਦੀਆਂ, ਕਿਉਂਕਿ ਉਹ ਕੇਅਰ ਕਰਨੀ ਔਰ ਜਦੋਂ ਚੱਲਿਆ ਫਿਰਿਆ ਨਹੀਂ ਜਾਂਦਾ ਬਜ਼ੁਰਗ ਕੋ, ਉਹ ਕਾਫੀ ਕ੍ਰਿਟੀਕਲ ਹੋ ਜਾਂਦੇ ਆ। ਪਰ ਇਹ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੰਨੀ ਕੁ ਸੇਵਾਵਾਂ ਲਈਆਂ ਵਾ, ਸਾਰੇ ਤੰਦਰੁਸਤ ਕੀਤੇ ਆ। ਕੋਈ ਇੱਕ ਦੋ ਵੀਰ ਜਿਹੜੇ ਚੜ੍ਹਾਈ ਕਰ ਗਏ ਵਿੱਚ।
ਭਾਈ ਚੌਵੀ ਪੱਚੀ ਸਾਲ ਦੀ ਏਜ ਵਿੱਚ ਤੇ ਲੋਕੀ ਘੁੰਮਣ ਫਿਰਨ ਜਾਂਦੇ ਆ ਜਾਂ ਕਹਿ ਲਓ ਆਪਣੀ ਲਾਈਫ ਨੂੰ ਇੰਜੋਏ ਕਰਦੇ ਆ। ਤੁਸੀਂ ਕਿੱਦਾਂ ਸੈਕਰੀਫਾਈਸ ਕੀਤਾ ਕਿ birdh aashram ਦੇ ਵਿੱਚ ਜਿਹੜੇ ਪੇਸ਼ੈਂਟ ਨੇ ਜਾਂ ਕਹਿ ਲਓ ਜਿਹੜੇ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਜਿਨ੍ਹਾਂ ਨੂੰ ਇੱਦਾਂ ਕੋਈ ਸੁੱਟ ਜਾਂਦਾ, ਜਿਹਨਾਂ ਦੀ ਦੇਖਭਾਲ ਨਹੀਂ ਕੋਈ ਕਰਦਾ, ਉਹਨਾਂ ਦੇ ਬਾਰੇ ਕਿੱਦਾਂ ਇਹ ਖਿਆਲ ਆਇਆ ਕਿ ਮੈਂ ਇੱਧਰ ਵੀ ਧਿਆਨ ਦੇਵਾਂ?
ਹਰ ਇੱਕ ਦਾ ਸੁਭਾਅ ਅਲੱਗ-ਅਲੱਗ ਆ, ਕੋਈ ਨਾ ਕੋਈ ਚੁਣੌਤੀਆਂ ਆਉਂਦੀਆਂ। ਕੋਈ ਵੀਰ ਵਾ, ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ। ਕਈ ਵਾਰੀ ਵੀਰ ਵਾ ਉਹ ਗੇਟੋਂ ਬਾਹਰ ਭੱਜਣ ਦੀ ਕੋਸ਼ਿਸ਼ ਕਰਦੇ, ਕੋਈ ਹਾਈਪਰ ਹੋ ਜਾਂਦੇ ਆ।
ਕਿਹੜੇ ਤਰੀਕੇ ਨਾਲ ਆਪਾਂ ਇੱਦਾਂ Donation ਕਰ ਸਕਦੇ ਵੀ ਸਾਨੂੰ ਲੱਗੇ? ਇੱਕ ਤਾਂ ਹੁੰਦਾ ਨਾ ਵੀ ਮੈਂ ਚਲੋ ਇੱਕ ਬੰਦੇ ਨੂੰ ਲੋੜ ਵਾ ਤੇ ਮੈਂ ਹੱਥੋਂ ਹੱਥੀ ਫੜਾ ਤੀ ਇੱਕ ਆ ਕੇ, ਇੱਕ ਹੁੰਦਾ ਦੂਜਾ ਬੰਦਾ ਵਿੱਚ ਪੈ ਜਾਂਦਾ, ਤੇ ਆਪਾਂ ਕਿੱਦਾਂ ਇੱਕ ਇਤਬਾਰ ਕਰ ਲੈਂਦੇ ਵੀ Donation ਸਹੀ ਜਗ੍ਹਾ ਜਾਂਦੀ ਸਾਡੀ?
ਜਿਹੜੇ ਸੈਂਟੀਮੈਂਟਸ ਉਹ ਹਰ ਬੰਦੇ ਅੰਦਰ ਹੁੰਦੇ ਆ, ਉਹਨਾਂ ਦੀ ਭਾਵਨਾ ਹੁੰਦੀ ਹੈ। ਸਾਡੇ ਕੋਲ ਬਜ਼ੁਰਗ ਸੀ, ਪਿਛਲੇ ਦਿਨੀ ਦੋ ਬਜ਼ੁਰਗ ਚੜ੍ਹਾਈ ਕਰ ਗਏ ਆ। ਲਾਗੇ ਬਜ਼ੁਰਗ ਸਿਰਫ ਲੰਮੇ ਪੈਂਦਾ ਸੀ ਉਹਦੇ, ਉਹ ਸਿਰਫ ਜਦੋਂ ਉਹਨੂੰ ਪਤਾ ਲੱਗਾ ਚੜ੍ਹਾਈ ਕਰਦਾ, ਉਹ ਰੋਣ ਲੱਗ ਪਿਆ। ਮੈਂ ਕਿਹਾ ਯਾਰ ਕੋਈ ਰੋਣਾ, ਕਹਿੰਦਾ ਨਹੀਂ, ਮੇਰੇ ਨਾਲ ਰਾਤੀ ਗੱਲਾਂ ਕਰਦਾ ਹੁੰਦਾ ਸੀ ਇਹ। ਕੋਈ ਉਹਦੇ ਨਾਲ ਕੋਈ ਉਹਦਾ ਖੂਨ ਦਾ ਰਿਸ਼ਤਾ ਨਹੀਂ ਹੈਗਾ, ਕੋਈ ਰਿਸ਼ਤਾ ਨਹੀਂ ਸੀ ਹੈਗਾ, ਕੋਈ ਵੀ ਸਾਕ ਸੰਬੰਧੀ ਨਹੀਂ ਸੀ ਹੈਗਾ, ਬਸ ਇੱਕ ਪਿਆਰ ਬਣਿਆ ਸੀ ਯਾਰ। ਜਿੱਦਾਂ ਅਸੀਂ ਫਰੈਂਡ ਸਰਕਲ ਹੁੰਦੇ ਆ, ਸਾਡੇ ਖੂਨ ਦੇ ਰਿਸ਼ਤੇ ਨਹੀਂ ਹੁੰਦੇ, ਤੇ ਉਹ ਯਾਰੀ ਇੰਨੀ ਗੂੜ੍ਹੀ ਪੈ ਜਾਂਦੀ ਹੈ ਵੀ ਯਾਰ ਦੇ ਮਰਨ 'ਤੇ ਕਈ ਵਾਰੀ ਬੰਦੇ ਸੁਸਾਈਡ ਕਰ ਲੈਂਦੇ ਆ, ਡਿਪਰੈਸਡ ਹੋ ਜਾਂਦੇ ਆ ਵੀ ਯਾਰ ਆਹ ਮੇਰਾ ਭਰਾ ਸੀ, ਆਹ ਮੇਰਾ ਦੋਸਤ ਸੀ। ਕਿਸੇ ਨੂੰ ਘਰ ਬਾਹਰ ਉਹਨੇ ਸਾਰੀ ਉਮਰ ਕੋਈ ਨਸ਼ਾ ਪਤਾ ਕਰ ਛੱਡਿਆ ਵਾ। ਹੁਣ ਸਾਡੇ ਕੋਲ ਇੱਕ ਫੱਜੂਪੁਰ ਦਾ ਸੀ ਵੀਰ, ਉਹਨੇ ਸਾਰੀ ਉਮਰ ਇੱਦਾਂ ਹੀ ਆਪਣੀ ਕਮਾਈ ਜਿਹੜੀ ਆ ਬੱਚਿਆਂ ਦੇ ਨਹੀਂ ਲਾਈ, ਉਹਨਾਂ ਦੀ ਕੇਅਰ ਨਹੀਂ ਕੀਤੀ। ਹੁਣ ਮਗਰਲੀ ਉਮਰ ਦੇ ਵਿੱਚ ਆ ਕੇ ਉਹਨੂੰ ਮੁਸ਼ਕਲਾਂ ਆਉਣ ਡੀਆਂ ਜੀ। ਅਤੇ ਮੈਨੂੰ ਸ਼ੁਰੂ ਤੋਂ ਹੀ ਕਹਿ ਲਓ ਵੀ ਜਿਹੜਾ ਵਾ ਪਲਾਂਟੇਸ਼ਨ ਦਾ ਵਾਤਾਵਰਨ ਦਾ ਬਹੁਤ ਪਿਆਰ ਸੀ, ਕਿਉਂਕਿ ਅਸੀਂ ਪਿੰਡ ਵੀ ਕਾਫੀ ਲਾਉਂਦੇ ਰਹਿੰਦੇ ਹਾਂ, ਧਾਰੀਵਾਲ ਵੀ ਲਾਏ ਆ। ਇਸੇ ਤਰੀਕੇ ਨਾਲ ਅਸੀਂ ਸੋਹਣੀ ਪਾਰਕ ਬਣਾਇਆ ਅਤੇ ਇਹਦੇ ਵਿੱਚ ਤਕਰੀਬਨ ਕੋਈ ਤਕਰੀਬਨ ਦੋ ਲੱਖ ਦੇ ਕਰੀਬ ਆਪਾਂ ਦੋ ਢਾਈ ਲੱਖ ਰੁਪਏ ਦੇ ਕਰੀਬ ਬੂਟੇ ਲਿਆ ਕੇ ਲਾਏ ਆਪਾਂ ਉੱਥੇ।
ਪਰ ਬੰਦਾ ਇਹ ਗੱਲੋਂ ਘਬਰਾ ਜਾਂਦਾ ਵੀ ਪਤਾ ਨਹੀਂ ਇੱਥੇ ਧੋਖਾਧੜੀ ਨਾ ਹੁੰਦੀ ਹੋਏ, ਉੱਥੋਂ ਬੰਦਾ ਰੁਕ ਜਾਂਦਾ।
ਹਾਂ ਬਿਲਕੁਲ ਭਾਜੀ, ਹੋ ਗਿਆ, ਬਿਲਕੁਲ ਹੋ ਗਿਆ, ਹੋ ਗਿਆ, ਹੋ ਗਿਆ ਵੀਰ ਜੀ। ਤਕਰੀਬਨ ਪਿਛਲੇ ਚਾਰ ਪੰਜ ਸਾਲ ਤੋਂ ਇਹ ਰੁਝਾਨ ਵੱਧ ਗਿਆ ਵਾ, ਕਿਉਂਕਿ ਐਨ ਜੀ ਓ ਹੋ ਬਹੁਤ ਗਈਆਂ ਨੇ, ਹਰ ਡਿਸਟ੍ਰਿਕਟ, ਹਰ ਸ਼ਹਿਰ, ਪਿੰਡ, ਥਾਂ ਦੇ ਵਿੱਚ ਐਨ ਜੀ ਓ ਹੋ ਗਈਆਂ ਵਾ। ਅਸੀਂ ਹਰ ਬੰਦੇ ਨੂੰ ਕਹਿੰਦੇ ਤੁਸੀਂ ਆਪਣੇ ਹੱਥੀਂ ਸੇਵਾ ਕਰੋ, ਭਾਵੇਂ ਕਿਤੇ ਕਰੋ, ਆਪਣੇ ਆਂਢ ਗੁਆਂਢ ਤੁਹਾਨੂੰ ਕੋਈ ਵੀ ਲੋੜਵੰਦ ਬੱਚਿਆਂ ਦੀ ਫੀਸ ਲੱਗਦੀ ਉਹ ਦਿਓ, ਲੋੜਵੰਦ ਮਰੀਜ਼ ਲੱਗਦਾ ਉਹ ਦਿਓ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਇੱਕ ਵਾਰੀ ਨਵੇਂ ਟਾਕ ਸ਼ੋਅ ਦੇ ਵਿੱਚ। ਮੈਂ ਹਾਂ ਤੁਹਾਡਾ ਸਾਹਿਬ ਸਿੰਘ ਤੇ ਤੁਸੀਂ ਵੇਖ ਰਹੇ ਹੋ thirteen Sahib Singh Talk Show. ਅੱਜ ਦੇ ਇਸ ਪੋਡਕਾਸਟ ਦੇ ਵਿੱਚ ਗੱਲਬਾਤ ਕਰਾਂਗੇ ਐਨ ਜੀ ਓ ਦੇ ਬਾਰੇ। ਐਨ ਜੀ ਓ ਦਾ ਜਦੋਂ ਨਾਮ ਹੁੰਦਾ ਵਾ ਤੇ ਕਈ ਵਾਰੀ ਕਈ ਮਨ ਦੇ ਵਿੱਚ ਖਿਆਲ ਹੁੰਦੇ ਵੀ ਸ਼ਾਇਦ ਕੋਈ ਧੋਖਾਧੜੀ ਵਾਲਾ ਕੰਮ ਤਾਂ ਨਹੀਂ ਆ ਜਾਂ ਕੋਈ ਕਿੱਦਾਂ ਦਾ, ਸਾਰੇ ਇਹੋ ਜਿਹੇ ਬੜੇ ਵੀ ਬੜੇ ਤਰ੍ਹਾਂ ਦੇ ਖਿਆਲ ਹੁੰਦੇ ਨੇ। ਅੱਜ ਦੇ ਇਸ ਪੋਡਕਾਸਟ ਦੇ ਵਿੱਚ ਗੱਲਬਾਤ ਕਰਾਂਗੇ ਸ਼ਹਿਰ ਧਾਰੀਵਾਲ ਪਿੰਡ ਲੇਹਲ ਦੇ ਜੋ ਸੇਵਾ ਸੁਸਾਇਟੀ ਹੈ birdh aashram ਦੀ, ਉਹ ਕਿੱਦਾਂ ਇੱਕ ਐਨ ਜੀ ਓ ਚੱਲਦੀ ਆ। ਸਾਡੇ ਨਾਲ ਇਸ ਪੋਡਕਾਸਟ ਦੇ ਵਿੱਚ ਖਾਸ ਮਹਿਮਾਨ Pankaj Lehal ਪਹੁੰਚੇ ਨੇ। ਸਭ ਤੋਂ ਪਹਿਲੇ ਉਹਨਾਂ ਦਾ ਸਵਾਗਤ ਕਰਦੇ। ਭਾਈ ਬਹੁਤ ਬਹੁਤ ਸਵਾਗਤ ਤੁਹਾਡਾ ਇਸ ਪੋਡਕਾਸਟ ਵਿੱਚ।
ਧੰਨਵਾਦ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਜੀ ਵੀਰ ਜੀ?
ਕਿਰਪਾ ਸ਼ੁਕਰ ਮਾਲਕ ਦਾ।
ਤੇ ਅੱਜ ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਪੋਡਕਾਸਟ ਸ਼ੁਰੂ ਕਰਨ ਤੋਂ ਪਹਿਲੇ ਛੋਟੀ ਰਿਕੁਐਸਟ ਹੈ, ਜਿਨ੍ਹਾਂ ਇਸ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, thirteen Sahib Singh Talk Show ਨੂੰ ਸਬਸਕ੍ਰਾਈਬ ਕਰਿਓ। ਚਲੋ ਸ਼ੁਰੂ ਕਰਦੇ ਹਾਂ ਇਸ ਪੋਡਕਾਸਟ ਨੂੰ। ਸਭ ਤੋਂ ਪਹਿਲੇ ਭਾਜੀ ਹੁਣਾਂ ਦੀ ਆਪਾਂ ਇਸ ਪੋਡਕਾਸਟ ਦੀ ਸ਼ੁਰੂਆਤ ਭਾਜੀ ਦੀ ਏਜ ਤੋਂ ਕਰਦੇ ਹਾਂ। ਭਾਈ ਤੁਹਾਡੀ ਉਮਰ ਕਿੰਨੀ ਸਭ ਤੋਂ ਪਹਿਲੇ ਮੈਨੂੰ ਦੱਸੋ?
ਮੇਰੀ ਬੱਤੀ ਸਾਲ ਹੈ ਜੀ।
ਬੱਤੀ ਸਾਲ।
ਹਾਂਜੀ,
ਤੇ ਭਾਜੀ ਤੁਹਾਨੂੰ ਕਿੰਨਾ ਟਾਈਮ ਹੋਇਆ ਇਹ ਐਨ ਜੀ ਓ ਨੂੰ ਚਲਾਉਂਦਿਆਂ ਨੂੰ ਤੁਹਾਨੂੰ?
ਸਾਨੂੰ ਤਕਰੀਬਨ ਸੱਤ ਸਾਲ ਹੋ ਗਏ ਜੀ।
ਸੱਤ ਸਾਲ।
ਹਾਂਜੀ
ਮਤਲਬ ਕਿ ਕਹਿ ਲਓ ਕਿ ਅੱਜ ਤੋਂ ਤੁਸੀਂ ਪੱਚੀ ਛੱਬੀ ਸਾਲ ਦੇ ਹੋ ਗਏ ਜਦੋਂ ਤੁਸੀਂ ਐਨ ਜੀ ਓ ਸ਼ੁਰੂ ਕੀਤੀ।
ਹਾਂਜੀ, ਤਕਰੀਬਨ ਸਾਨੂੰ ਬਾਈ ਤੇਈ ਸਾਲ ਦੇ ਵਿੱਚ ਅਸੀਂ ਇਸ ਨਾਲ ਜੁੜ ਗਏ ਸੀ, ਕਿਉਂਕਿ ਸਾਡੀ ਇਸ ਤੋਂ ਪਹਿਲਾਂ ਸਿੱਖ ਵੈਲਫੇਅਰ ਫਾਊਂਡੇਸ਼ਨ ਧਾਰੀਵਾਲ ਚੱਲਦੀ ਜਿਹੜੀ ਆਪਾਂ, ਉਹਦੇ ਵਿੱਚ ਗੁਰਮਤਿ ਦੇ ਕਾਰਜ ਹੁੰਦੇ ਸਾਰੇ, ਜਿੱਦਾਂ ਗੁਰਦੁਆਰਾ ਬੁਰਸਾ ਸਮਾਗਮ ਹੁੰਦਾ ਵਾ, ਬੱਚਿਆਂ ਦੇ ਗੁਰਮਤਿ ਦੇ ਕੈਂਪ ਲੱਗਦੇ ਆ, ਦਸਤਾਰ ਮਾਰਚ ਨਿਕਲਦਾ ਧਾਰੀਵਾਲ ਦੇ ਵਿੱਚ, ਜਾਂ ਹੋਰ ਵੀ ਬੱਚਿਆਂ ਦੇ ਹੁਣ ਪਿੰਡਾਂ 'ਚ ਸਮਰ ਆਪਣੇ ਗੁਰਮਤਿ ਕੈਂਪ ਲੱਗੇ, ਦਸਤਾਰ ਕੰਪੀਟੀਸ਼ਨ ਲੱਗੇ ਸੀ। ਇਹ ਸਾਰੇ ਪਹਿਲਾਂ ਵੀ ਲੋੜਵੰਦਾਂ ਦੀ ਮਦਦ ਕਰਦੇ ਸੀ। ਉਹਦੇ ਬਿਹਾਫ 'ਤੇ ਕੁਝ ਵੀਰਾਂ ਨੇ ਫਿਰ ਸਲਾਹਾਂ ਰਲ ਮਿਲ ਕੇ ਸਾਰੇ ਵੀਰਾਂ ਨੇ ਵਿਚਾਰ ਵਟਾਂਦਰਾ ਕੀਤਾ, ਕਿਉਂ ਨਾ ਇੱਕ ਅਸੀਂ ਮਨੁੱਖਤਾ ਦੀ ਆਪਾਂ ਇੱਦਾਂ ਲੋਕਾਂ ਦੀ ਭਲਾ ਕਰੀਏ, ਜਿਹੜੇ ਵਿਚਾਰੇ ਬੇਘਰ ਨੇ, ਜਿਨ੍ਹਾਂ ਲਵਾਰਸ ਨੇ, ਜਿਨ੍ਹਾਂ ਦਾ ਕੋਈ ਕੇਅਰ ਨਹੀਂ ਕਰਦਾ, ਉਹਨਾਂ ਲਈ ਕੋਈ ਆਪਾਂ ਇੱਕ ਨਿਵੇਕਲਾ ਜਿਹਾ ਉਪਰਾਲਾ ਕਰੀਏ। ਤੇ ਉਸੇ ਲੜੀ ਤਹਿਤ ਫਿਰ ਆਪਾਂ ਜਿਹੜਾ ਮਾਨਵਤਾ ਸੇਵਾ birdh aashram ਆ, ਪਹਿਲਾਂ ਜਫਰਵਾਲ ਸੀ, ਉੱਥੋਂ ਮੂਵ ਕਰਕੇ ਅਸੀਂ ਪੰਜ ਸਾਲ ਪਹਿਲਾਂ ਇੱਥੇ ਲੈ ਆਂਦਾ ਪਿੰਡ ਲੇਹਲ।
ਵੀਰ ਜੀ ਜਿੱਦਾਂ ਮੰਨ ਲਓ ਤੁਸੀਂ ਕਿਹਾ ਵੀ ਮੈਂ ਚੌਵੀ ਪੱਚੀ ਸਾਲ ਤੋਂ ਇਹ ਵਾਲਾ ਕੰਮ ਇੱਥੇ ਸ਼ੁਰੂ ਕੀਤਾ ਸੀ ਐਨ ਜੀ ਓ ਦਾ।
ਹਾਂਜੀ,
ਭਾਈ ਚੌਵੀ ਪੱਚੀ ਸਾਲ ਦੀ ਏਜ ਵਿੱਚ ਤੇ ਲੋਕੀ ਘੁੰਮਣ ਫਿਰਨ ਜਾਂਦੇ ਆ ਜਾਂ ਕਹਿ ਲਓ ਆਪਣੀ ਲਾਈਫ ਨੂੰ ਇੰਜੋਏ ਕਰਦੇ ਆ। ਤੁਸੀਂ ਕਿੱਦਾਂ ਸੈਕਰੀਫਾਈਸ ਕੀਤਾ ਕਿ birdh aashram ਦੇ ਵਿੱਚ ਜਿਹੜੇ ਪੇਸ਼ੈਂਟ ਨੇ ਜਾਂ ਕਹਿ ਲਓ ਜਿਹੜੇ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ, ਜਿਨ੍ਹਾਂ ਨੂੰ ਇੱਦਾਂ ਕੋਈ ਸੁੱਟ ਜਾਂਦਾ, ਜਿਹਨਾਂ ਦੀ ਦੇਖਭਾਲ ਨਹੀਂ ਕੋਈ ਕਰਦਾ, ਉਹਨਾਂ ਦੇ ਬਾਰੇ ਕਿੱਦਾਂ ਇਹ ਖਿਆਲ ਆਇਆ ਕਿ ਮੈਂ ਇੱਧਰ ਵੀ ਧਿਆਨ ਦੇਵਾਂ?
ਵੇਖੋ ਜੀ, ਸਾਡੇ ਜਿਹੜੇ ਵੀਰ ਸੀ ਸਾਡੇ ਨਾਲ, ਜਿਹੜੀ ਸਾਡੀ ਸੰਗਤ ਸੀ ਸਾਰੇ ਵੀਰਾਂ ਦੀ, ਉਹ ਤਕਰੀਬਨ ਸਾਰੇ ਗੁਰਮਤਿ ਦੇ ਕਾਰਜ ਕਰਦੇ ਸੀ। ਉਹਦੇ ਨਾਲ ਕਹਿੰਦੇ ਵੀ ਜੈਸੀ ਸੰਗਤ ਵੈਸੀ ਰੰਗਤ ਹੋ ਜਾਂਦੀ ਆ। ਤੇ ਉਹ ਸਾਰੇ ਵੀਰਾਂ ਨਾਲ ਆਪਾਂ ਇੱਦਾਂ ਉਪਰਾਲੇ ਸ਼ੁਰੂ ਕੀਤੇ, ਲੋੜਵੰਦ ਦੀ ਫੀਸਾਂ ਦੇਣੀਆਂ, ਇਲਾਜ ਕਰਾਉਣੇ। ਉਹ ਨਾਲ ਨਾਲ ਚੱਲਦੇ ਚੱਲਦੇ ਫਿਰ ਮਨ 'ਚ ਖਿਆਲ ਆਉਣਾ ਯਾਰ ਵੀ ਕੁਝ ਆਪਾਂ ਵੱਖਰਾ ਵੀ ਕਰੀਏ। ਅਤੇ ਬਾਕੀ ਸਾਰੇ ਕੰਮ ਨਾਲ ਕਰਦੇ ਸੀ, ਕਾਰੋਬਾਰ ਵੀ ਨਾਲ ਚੱਲਦਾ ਸੀ। ਇੱਦਾਂ ਹੀ ਤਰੀਕ ਤਕਰੀਬਨ ਜਿੰਨਾ ਚਿਰ ਹੋ ਗਿਆ ਵਾ, ਉਹਦੇ ਨਾਲ ਨਾਲ ਹੀ ਫਿਰ ਸਾਡੇ ਮਨ 'ਚ ਖਿਆਲ ਆਇਆ ਵੀ ਯਾਰ ਆਪਾਂ ਇਹ ਵੀ ਕਾਰਜ ਕਰੀਏ। ਘੁੰਮਣਾ ਘੁਮਾਉਣਾ ਸਾਰਾ ਦਿਨ ਚੱਲਦਾ ਰਹਿੰਦਾ ਜੀ, ਪਰ ਇਹ ਵੀ ਸਾਡਾ ਇੱਕ ਵੱਖਰਾ ਸੀ ਵੀ ਆਪਾਂ ਕੋਈ ਲੋੜਵੰਦ ਦੀ ਮਦਦ ਵੀ ਕਰੀਏ ਪੱਕੇ ਤੌਰ 'ਤੇ।
ਭਾਜੀ, ਇਸ ਆਸ਼ਰਮ ਦਾ ਪੂਰਾ ਨਾਮ ਕੀ ਆ, ਇਹਦੇ ਬਾਰੇ ਸਾਨੂੰ ਦੱਸੋ।
ਸਾਡਾ ਇੱਥੇ ਪੂਰਾ ਨਾਮ ਹੈਗਾ ਮਾਨਵਤਾ ਸੇਵਾ ਸਥਾਨ ਸੁਸਾਇਟੀ birdh aashram। ਅਸੀਂ ਤਾਂ ਇੱਕ ਨਾਮ ਨਿਕਨੇਮ ਰੱਖਤਾ ਤਾਂ ਕਰਕੇ ਵੀ ਜਿੱਦਾਂ ਕੋਈ ਓਲਡ ਏਜ ਹੋਮ ਹੋ ਗਿਆ, ਸੇਵਾ ਘਰ ਹੋ ਗਿਆ, ਗੁਰ ਆਸਰਾ ਹੋ ਗਿਆ, ਇੱਦਾਂ ਅਲੱਗ-ਅਲੱਗ ਸੁਪਨਾ ਘਰ, ਇੱਦਾਂ ਮਤਲਬ ਹਰ ਇੱਕ ਨੇ ਇੱਕ ਛੋਟੇ ਛੋਟੇ ਨਾਮ ਰੱਖੇ ਦੇ ਆ ਵੀ ਵੱਡੇ ਨਾਂ ਲੈਣੇ ਕਈ ਵਾਰੀ। ਇੱਦਾਂ ਮਾਨਵਤਾ ਸੇਵਾ ਸਥਾਨ ਸੁਸਾਇਟੀ, ਮਾਨਵਤਾ ਸੇਵਾ birdh aashram ਪਿੰਡ ਲੇਹਲ। ਇਸੇ ਕਰਕੇ ਮਨੁੱਖਤਾ ਦੀ, ਮਾਨਵਤਾ ਦੀ ਸੇਵਾ ਕਰਨੀ ਹੈ, ਉਹਦੇ ਕਰਕੇ ਆਪਾਂ ਜਿਹੜਾ ਨਾਮ ਆ ਮਾਨਵਤਾ ਦੀ ਸੇਵਾ ਸਥਾਨ ਸੁਸਾਇਟੀ ਰੱਖਿਆ ਜੀ ਇਹਦਾ ਨਾਮ।
ਇਸ birdh aashram ਨੂੰ ਭਾਜੀ ਕਦੋਂ ਸ਼ੁਰੂ ਕੀਤਾ ਸੀ? ਕਹਿਣ ਦਾ ਮਤਲਬ ਵੀ ਸ਼ੁਰੂਆਤ ਕਿਵੇਂ ਕੀਤੀ ਸੀ ਇਸ ਐਨ ਜੀ ਓ ਦੀ?
ਜਿਹੜੀ ਵੇਖੋ ਜੀ, ਤੁਹਾਨੂੰ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਸਾਡੀ ਸਿੱਖ ਵੈਲਫੇਅਰ ਫਾਊਂਡੇਸ਼ਨ ਐਨ ਜੀ ਓ ਹੈ ਸਾਡੀ ਜਿਹੜੀ ਮੇਨ, ਉਹਦੇ ਅਧੀਨ ਹੀ ਇਹ ਵੀ ਜਿਹੜਾ ਆਪਾਂ ਆਸ਼ਰਮ ਆ ਜਿਹੜਾ ਮਾਨਵਤਾ ਸੇਵਾ ਸਥਾਨ ਸੁਸਾਇਟੀ, ਇਹ ਵੀ ਬਣਾਈ ਹੈ ਜੀ। ਇਹਦੇ ਕਾਰਜ ਸਿਰਫ ਇਹੀ ਹੈ ਵੀ ਆਪਾਂ ਇੱਥੇ ਜਿਹੜੇ ਮਨੁੱਖਤਾ ਦੇ, ਮਾਨਵਤਾ ਦੇ ਆਪਾਂ ਜਿਹੜੇ ਬੇਸਹਾਰਾ ਬਜ਼ੁਰਗਾਂ ਨੂੰ ਸਾਂਭਦੇ ਪਏ ਆ, ਇਹ ਕਰਦੇ ਪਏ ਹਾਂ। ਤਕਰੀਬਨ ਅਸੀਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਿਹੜੀ ਬਣਾਈ ਸੀ ਇਹ, ਉਦੋਂ ਆਪਾਂ ਜਫਰਵਾਲ ਹੁੰਦੇ ਸੀ, ਉੱਥੇ ਸਾਡੇ ਕੋਲ ਤਕਰੀਬਨ ਕੋਈ ਸਤਾਰਾਂ ਅਠਾਰਾਂ ਮੈਂਬਰ ਰਹਿੰਦੇ ਸੀ। ਉੱਥੇ ਅਸੀਂ ਲੀਜ਼ 'ਤੇ ਜਗ੍ਹਾ ਲੈ ਕੇ ਉੱਥੇ ਆਪਾਂ ਸੇਵਾ ਸ਼ੁਰੂ ਕੀਤੀ। ਦੋ ਸਾਲ ਉੱਥੇ ਕੀਤੀ, ਉਸ ਤੋਂ ਬਾਅਦ ਅਸੀਂ ਫਿਰ ਪਿੰਡ ਲੇਹਲ ਦੇ ਵਿੱਚ ਲੈ ਕੇ ਆਏ ਇਹਨਾਂ ਨੂੰ ਆਪਾਂ।
ਤੇ ਵੀਰ ਜੀ, ਜਿੱਦਾਂ ਇਸ ਐਨ ਜੀ ਓ ਦੀ ਜਾਂ ਕਹਿ ਲਓ ਇੱਕ ਜਿਹੜੀ ਸੁਸਾਇਟੀ ਹੁੰਦੀ ਆ ਐਨ ਜੀ ਓ ਵਾਲੀ, ਉਹਦੀ ਫੰਡਿੰਗ ਦਾ ਕੀ ਭਾਜੀ ਹੁੰਦਾ ਵਾ ਸਿਸਟਮ, ਕਿੱਦਾਂ ਫੰਡਿੰਗ ਹੁੰਦੀ ਇੱਥੇ?
ਵੇਖੋ ਜੀ, ਸਾਡੇ ਜਿੰਨੇ ਵੀ ਵੀਰ ਨੇ, ਸਾਡੇ ਜਿੰਨੇ ਵੀ ਸਾਡੇ ਮੈਂਬਰ ਨੇ ਜਾਂ ਸਾਨੂੰ ਜਿਹੜੇ ਪਿਆਰ ਕਰਦੇ ਆ, ਉਹ ਸਾਰੇ ਸਾਡੇ ਕਾਰੋਬਾਰ ਵਾਲੇ ਆ। ਅਸੀਂ ਖੁਦ ਵੀ ਕਾਰੋਬਾਰ ਆ, ਸਾਡੇ ਨਾਲ ਜਿੰਨੇ ਵੀ ਸਾਡੇ ਟੀਮ ਮੈਂਬਰ ਸਾਰੇ ਕਾਰੋਬਾਰ ਵਾਲੇ ਆ। ਉਹ ਜਿੰਨਾ ਵੀ ਆਪਣਾ ਦਸਵੰਧ ਹੁੰਦਾ ਉਹ ਮਹੀਨੇ ਦਾ ਹਜ਼ਾਰ, ਪੰਜ ਸੌ, ਦੋ ਹਜ਼ਾਰ ਕੱਢਦੇ ਆ। ਇੱਦਾਂ ਜਿਹੜਾ ਸਾਡਾ ਫਰੈਂਡ ਸਰਕਲ ਆ ਜਾਂ ਜਿਹੜੇ ਸਾਨੂੰ ਸੱਜਣ ਪਿਆਰ ਕਰਦੇ ਨੇ ਦੇਸ਼ਾਂ ਵਿਦੇਸ਼ਾਂ ਵਿੱਚ, ਜਿਹੜੇ ਸਾਨੂੰ ਚੰਗੀ ਤਰ੍ਹਾਂ ਜਾਣਦੇ ਨੇ, ਅਤੇ ਉਹ ਸਾਨੂੰ ਸਪੋਰਟ ਕਰਦੇ ਆ। ਲੋਕਲ ਸੰਗਤ ਵੀ ਸਾਨੂੰ ਬਹੁਤ ਸਪੋਰਟ ਕਰਦੀ, ਪਿੰਡ ਦੀ ਸੰਗਤ ਵੀ ਕਾਫੀ ਆਉਂਦੀ ਸਾਡੇ ਕੋਲ, ਬਾਹਰੋਂ ਵੀ, ਧਾਰੀ ਵੱਲੋਂ ਵੀ। ਜਿਹੜੇ ਵੀਰ ਆ ਕੁਝ ਆਪਣੇ ਹੱਥੀਂ ਰਾਸ਼ਨ ਦੀ ਸੇਵਾ ਕਰਦੇ, ਕੋਈ ਕੱਪੜੇ ਦੀ ਸੇਵਾ ਕਰਦੇ ਆ। ਕਿਉਂਕਿ ਅਸੀਂ ਸਾਡੀ ਕੋਸ਼ਿਸ਼ ਹੁੰਦੀ ਅਸੀਂ ਕਿਸੇ ਕੋਲ ਕਦੇ ਪੈਸਾ ਨਹੀਂ ਮੰਗਿਆ ਵੀ ਸਾਨੂੰ ਤੁਸੀਂ ਕੋਈ ਇੱਥੇ ਦਸਵੰਧ ਦੇ ਕੇ ਜਾਓ। ਇੱਦਾਂ ਅਸੀਂ ਲਿਸਟਾਂ ਜਾਰੀ ਕਰ ਦਿੰਦੇ ਵੀਰ ਜੀ, ਕੋਈ ਰਾਸ਼ਨ ਦੀ ਲਿਸਟ ਹੋ ਜਾਂਦੀ ਆ, ਕੱਪੜਿਆਂ ਦੀ ਲਿਸਟ ਹੋ ਜਾਂਦੀ ਆ, ਸਬਜ਼ੀਆਂ, ਫਲ ਫਰੂਟ। ਹੁਣ ਸਾਨੂੰ ਮੰਜੇ ਚਾਹੀਦੇ ਸੀ, ਸਾਨੂੰ ਤਕਰੀਬਨ ਕੋਈ ਚਾਰ ਪੰਜ ਦਿਨ ਪਹਿਲਾਂ ਸਾਨੂੰ ਧਾਰੀਵਾਲ ਤੋਂ ਪਿੰਡ ਰਣੀਏ ਤੋਂ ਪ੍ਰਦੀਪ ਸਿੰਘ ਨੇ, ਉਹ ਸਾਨੂੰ ਮੰਜੇ ਸੇਵਾ ਕਰ ਗਏ ਨੇ, ਫਰਨੀਚਰ ਸਮਾਨ ਚਾਹੀਦੇ ਉਹ ਸੇਵਾ ਕਰ ਗਏ ਨੇ। ਜਿਹੜੀ ਚੀਜ਼ ਚਾਹੀਦੀ ਅਸੀਂ ਉਹ ਸੋਸ਼ਲ ਮੀਡੀਆ 'ਤੇ ਉਹਦੀ ਆਪਾਂ ਪੋਸਟ ਪਾ ਦਿੰਦੇ ਹਾਂ, ਉਹ ਜਿੰਨੀ ਜਿੰਨੀ ਸਮਰੱਥਾ ਹੁੰਦੀ ਹੈ ਉਹਦੇ ਅਕੋਰਡਿੰਗ ਸੰਗਤ ਸੇਵਾ ਕਰ ਜਾਂਦੀ ਹੈ ਜੀ।
Donation ਦੇ ਨਾਮ ਤੇ ਭਾਜੀ NGO ਦੇ ਜਿਹੜੇ ਸਕੈਂਡਲ ਚੱਲਦੇ ਨੇ ਜਾਂ ਧੋਖਾਧੜੀ ਹੁੰਦੀ ਹੈ, ਉਹ ਜ਼ਿਆਦਾਤਰ ਨਿਊਜ਼ਾਂ ਆਈਆਂ ਰਹਿੰਦੀਆਂ ਕੋਈ ਨਾ ਕੋਈ ਭਾਜੀ, ਉਹਦੇ ਬਾਰੇ ਭਾਜੀ ਤੁਹਾਡਾ ਕੀ ਵਿਚਾਰ ਆ ਭਾਜੀ?
ਬਿਲਕੁਲ ਬਿਲਕੁਲ ਭਾਜੀ, ਵੇਖੋ ਜਿੱਥੇ ਕਹਿੰਦੇ ਨਾ ਵੀ ਤਲਾਬ 'ਚ ਇੱਕ ਮੱਛੀ ਗੰਦੀ ਹੋਵੇ ਤੇ ਸਾਰੇ ਗੰਦੇ ਹੋ ਜਾਂਦੇ ਆ, ਉਹ ਤਰੀਕਾ ਵਾ ਜੀ, ਕਿਉਂਕਿ ਲੋਕਾਂ ਨੇ ਇਹਨੂੰ ਆਪਣਾ ਬਿਜ਼ਨਸ ਬਣਾ ਲਿਆ ਵਾ। ਕੋਈ ਹੱਥੀਂ ਕਿਰਤ ਨਹੀਂ ਕਰਨੀ, ਉਹ ਜੋ ਡਿਪੈਂਡ ਰਹਿਣਾ ਵਾ ਉਸੇ 'ਤੇ ਰਹਿਣਾ ਯਾਰ ਵੀ ਜੋ ਆ ਗਿਆ ਅਸੀਂ ਕਿਸੇ ਕੋਲ ਲੁੱਟ ਕੇ ਜਾਂ ਲੈ ਕੇ ਕਿਸ ਤਰ੍ਹਾਂ ਖਾ ਲਈਏ, ਆਪਾਂ ਸੇਵਾ ਦੇ ਕੁਝ ਨਾ ਲਾਈਏ। ਸਾਡੀ ਕੋਸ਼ਿਸ਼ ਹੁੰਦੀ ਵੀ ਸਾਨੂੰ ਤੁਸੀਂ ਸੇਵਾ ਨਾ ਭਾਵੇਂ ਦੇ ਕੇ ਜਾਓ, ਸਾਨੂੰ ਮਾਇਆ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਸਾਡੇ ਕੋਲ ਸਾਰਾ ਚੀਜ਼ਾਂ ਜੋ ਸੰਗਤ ਸਾਨੂੰ ਕਰਦੀ ਪਈ ਹੈ, ਡੋਨੇਟ ਕਰਦੀ ਪਈ, ਉਹ ਸਾਨੂੰ ਆਲਰੇਡੀ ਚਾਹੀਦੀ ਹੁੰਦੀਆਂ, ਉਹੀ ਸਾਨੂੰ ਡੋਨੇਟ ਕਰਦੀ ਪਈ ਆ। ਕਿਉਂਕਿ ਸਾਡੇ ਕੋਲ ਸਿਰਫ ਜਿਹੜੀ ਤਨਖਾਹ ਦੀ ਸਾਨੂੰ ਲੋੜ ਹੁੰਦੀ, ਕਿਉਂਕਿ ਸਾਡੇ ਕੋਲ ਇਸ ਟਾਈਮ ਅੱਠ ਮੁਲਾਜ਼ਮ ਨੇ ਜਿਹੜੇ ਸਾਡੇ ਕੋਲ ਇੱਥੇ ਦੇਖਭਾਲ ਕਰਦੇ, ਰੋਟੀ ਵਾਲੇ, ਕੱਪੜੇ ਧੋਣ ਵਾਲੀ ਬੀਬੀਆਂ, ਸਫਾਈ ਵਾਲੀਆਂ, ਟੇਕ ਕੇਅਰ ਕਰਨ ਵਾਲੇ। ਉਹ ਸਾਡਾ ਕੋਈ ਜਿੰਨਾ ਕੁ ਸਾਡੇ ਜਿਹੜੇ ਸਾਨੂੰ ਬਹੁਤ ਵਿਸ਼ਵਾਸ ਵਾਲੇ ਸਾਡੇ ਵੀਰ ਨੇ, ਜਿਹੜੇ ਸਾਨੂੰ ਚੰਗੇ ਨਿੱਜੀ ਤੌਰ 'ਤੇ ਜਾਣਦੇ, ਉਹ ਸਾਨੂੰ ਸਪੋਰਟ ਕਰੀ ਜਾਂਦੇ ਪਏ ਆ। ਉਹਨਾਂ ਨੂੰ ਅਸੀਂ ਦੱਸਣ ਦੀ ਲੋੜ ਨਹੀਂ ਹੁੰਦੀ ਵੀ ਕਿਵੇਂ ਕੀ ਚੱਲਦਾ ਪਿਆ, ਉਹ ਸਾਨੂੰ ਪਿਆਰ ਕਰਦੇ ਆ। ਬਾਕੀ ਅਸੀਂ ਹਰ ਵੀਰ ਨੂੰ ਕਹਿੰਦੇ ਆ ਵੀ ਯਾਰ ਤੁਸੀਂ ਕੋਈ ਵੀ ਆ ਕੰਮ ਕਰਨਾ ਵਾ ਦਿਲੋਂ ਕਰੋ, ਸੇਵਾ ਭਾਵਨਾ ਨਾਲ ਆਓ ਯਾਰ, ਕਿਸੇ ਵੀ ਫੀਲਡ ਨੂੰ ਤੁਸੀਂ ਗੰਦਾ ਨਾ ਕਰੋ। ਜੇ ਤੁਹਾਨੂੰ ਲੱਗਦਾ ਵੀ ਯਾਰ ਆਪਾਂ ਪੈਸਾ ਹੀ ਖਾਣਾ, ਕੋਈ ਹੋਰ ਕੰਮ ਕਰ ਲਓ, ਕਿਰਤ ਕਰ ਲਓ ਆਪਣੀ, ਉਹਦੇ 'ਚ ਮਿਹਨਤ ਕਰ ਕਰੋ ਜੀ।
ਹਾਂ, ਇਹ ਗੱਲ ਤਾਂ ਭਾਈ ਜਿੱਦਾਂ ਹੈਗੀ ਕਿ ਜੇ ਮੰਨ ਲਓ ਮੇਰਾ ਦਿਲ ਕੀਤਾ ਵੀ ਚਲੋ ਮੈਂ ਡੋਨੇਟ ਵੀ ਆਪਣਾ ਦਸਵੰਧ ਜਾਂ ਆਪਣੀ ਸੇਵਾ ਕਰਦਾ, ਪਰ ਬੰਦਾ ਇਹ ਗੱਲੋਂ ਘਬਰਾ ਜਾਂਦਾ ਵੀ ਪਤਾ ਨਹੀਂ ਇੱਥੇ ਧੋਖਾਧੜੀ ਨਾ ਹੁੰਦੀ ਹੋਏ, ਉੱਥੋਂ ਬੰਦਾ ਰੁਕ ਜਾਂਦਾ।
ਹਾਂ ਬਿਲਕੁਲ ਭਾਜੀ, ਹੋ ਗਿਆ, ਬਿਲਕੁਲ ਹੋ ਗਿਆ, ਹੋ ਗਿਆ, ਹੋ ਗਿਆ ਵੀਰ ਜੀ। ਤਕਰੀਬਨ ਪਿਛਲੇ ਚਾਰ ਪੰਜ ਸਾਲ ਤੋਂ ਇਹ ਰੁਝਾਨ ਵੱਧ ਗਿਆ ਵਾ, ਕਿਉਂਕਿ ਐਨ ਜੀ ਓ ਹੋ ਬਹੁਤ ਗਈਆਂ ਨੇ, ਹਰ ਡਿਸਟ੍ਰਿਕਟ, ਹਰ ਸ਼ਹਿਰ, ਪਿੰਡ, ਥਾਂ ਦੇ ਵਿੱਚ ਐਨ ਜੀ ਓ ਹੋ ਗਈਆਂ ਵਾ। ਅਸੀਂ ਹਰ ਬੰਦੇ ਨੂੰ ਕਹਿੰਦੇ ਤੁਸੀਂ ਆਪਣੇ ਹੱਥੀਂ ਸੇਵਾ ਕਰੋ, ਭਾਵੇਂ ਕਿਤੇ ਕਰੋ, ਆਪਣੇ ਆਂਢ ਗੁਆਂਢ ਤੁਹਾਨੂੰ ਕੋਈ ਵੀ ਲੋੜਵੰਦ ਬੱਚਿਆਂ ਦੀ ਫੀਸ ਲੱਗਦੀ ਉਹ ਦਿਓ, ਲੋੜਵੰਦ ਮਰੀਜ਼ ਲੱਗਦਾ ਉਹ ਦਿਓ, ਪਿੰਡ ਦਾ ਆਪਣੀ ਸੇਵਾ ਕਰੋ ਜੀ। ਜਿੱਥੇ ਤੁਸੀਂ ਹੈਗੇ ਉੱਥੇ ਸੇਵਾ ਕਰੀ ਜਾਓ, ਤੁਹਾਨੂੰ ਤੁਹਾਡਾ ਲੋੜਵੰਦ ਜਿਹੜਾ ਆਪਣਾ ਦਸਵੰਧ ਉਹ ਲੇਖੇ ਲੱਗ ਜਾਏਗਾ ਜੀ।
ਆਪਣੀ ਸਕਰੀਨ ਤੇ ਜਿਹੜਾ ਤੁਸੀਂ ਇਸ ਟਾਈਮ ਵਿਊ ਵੇਖਣ ਦੇ ਜੇ, ਇਹ ਇੱਥੋਂ ਦੇ ਅੰਦਰ ਦਾ ਮਾਹੌਲ ਤੁਹਾਨੂੰ ਆਪਾਂ ਵਿਖਾਉਣੇ ਆ। ਤੁਸੀਂ ਵੇਖ ਸਕਦੇ ਹੋ ਬੈੱਡਾਂ ਦੇ ਉੱਤੇ ਕਿੰਨੇ ਇੱਥੇ ਮਰੀਜ਼ ਪਏ ਨੇ, ਜੋ ਕਿ ਇਹ ਜਿਹੜੀ NGO ਆ ਪਿੰਡ ਲੇਹਲ ਦੀ ਜਿਹੜੀ ਸੁਸਾਇਟੀ ਆ, ਸੇਵਾ ਸੁਸਾਇਟੀ, ਉਹ ਸੰਭਾਲਦੀ ਆ। ਸੋ ਭਾਜੀ ਮੈਨੂੰ ਇਹ ਗੱਲ ਦੱਸੋ ਕਿ ਟੋਟਲ ਇੱਥੇ ਕਿੰਨੇ ਮਰੀਜ਼ ਨੇ ਇਸ ਟਾਈਮ?
ਸਾਡੇ ਕੋਲ ਇਸ ਟਾਈਮ ਪੰਜਾਹ ਬਵੰਜਾ ਮਰੀਜ਼ ਹੈਗੇ ਜੀ ਸਾਡੇ ਕੋਲ ਇੱਥੇ ਇਸ ਟਾਈਮ। ਇਹਨਾਂ ਵਿੱਚੋਂ ਤਕਰੀਬਨ ਸਾਨੂੰ ਸੱਤ ਸਾਲ ਦੇ ਵਿੱਚ ਅਸੀਂ ਤਕਰੀਬਨ ਪੰਜਾਹ ਦੇ ਕਰੀਬ ਜਿਹੜੇ ਆਪਾਂ ਮੈਂਬਰ ਉਹ ਅਲੱਗ-ਅਲੱਗ ਅਸੀਂ ਘਰਾਂ 'ਚ ਭੇਜ ਚੁੱਕੇ ਹਾਂ, out of state, out of ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜੇ ਜਿੱਥੇ ਸਾਨੂੰ ਪਰਿਵਾਰ ਮਿਲ ਜਾਂਦਾ ਸੀ। ਉੜੀਸਾ ਭੇਜਿਆ ਅਸੀਂ, ਲਖੀਮਪੁਰ ਭੇਜਿਆ, ਪਟਿਆਲੇ ਲਾਗੇ ਭੇਜੇ, ਕਿੰਨੇ ਕਿੰਨੇ ਵੀਰਾਂ ਸਾਨੂੰ ਐਡਰੈਸ ਮਿਲਦੇ ਆ। ਹੁਣ ਪਿੱਛੇ ਜਿਹੇ ਆਪਾਂ ਸਿਲੀਗੁੜੀ ਕਲਕੱਤਾ ਭੇਜਿਆ ਸੀ ਜੀ।
ਜਿੰਨਾ ਪਰਿਵਾਰਾਂ ਐਡਰੈਸ ਮਿਲ ਜਾਂਦੇ, ਜਿਹੜੇ ਸਾਨੂੰ ਦੱਸਦੇ ਆ, ਉਹਨਾਂ ਦਾ ਅਸੀਂ ਸੰਪਰਕ ਕਰਕੇ ਉਹਨਾਂ ਨੂੰ ਆਪਾਂ ਘਰ ਭੇਜ ਦਿੰਦੇ ਆ। ਔਰ ਸਾਡੇ ਕੋਲ ਹੁਣ ਤੱਕ ਚਾਲੀ ਪੰਤਾਲੀ ਦੇ ਕਰੀਬ ਜਿਹੜੇ ਮੈਂਬਰ ਉਹ ਚੜ੍ਹਾਈ ਵੀ ਕਰ ਚੁੱਕੇ ਨੇ। ਉਹਨਾਂ ਦਾ ਅਸੀਂ ਸੰਸਕਾਰ ਪਿੰਡ ਲੇਹਲ ਦੀਆਂ ਸ਼ਮਸ਼ਾਨ ਘਾਟ ਵਿੱਚ ਕਰ ਦਿੰਦੇ ਆ ਜੀ।
ਤੇ ਭਾਜੀ, ਜਿੱਦਾਂ ਪੇਸ਼ੈਂਟ ਨੂੰ ਕਈ ਤਰ੍ਹਾਂ ਦੇ ਕਹਿ ਲਓ ਵੀ ਡਿਜ਼ੀਜ਼ਿਸ ਜਾਂ ਬਿਮਾਰ ਹੋਇਆ ਹੁੰਦਾ ਵਾ ਜਾਂ ਰੋਗ ਲੱਗੇ ਹੁੰਦੇ ਨੇ, ਤੇ ਆ ਤੁਸੀਂ ਆਪਣੀ ਅੱਖੀਂ ਭਾਈ ਸਭ ਤੋਂ ਵੱਧ ਕਿਹੜੇ ਕਿਹੜੇ ਇਹਨਾਂ ਦੇ ਰੋਗ ਵੇਖੇ ਅਜੇ ਤੱਕ ਜਿਹੜੇ ਹੋਏ ਵੀ ਜਿਹੜੇ ਬੜੇ ਖਤਰਨਾਕ ਤੁਹਾਨੂੰ ਲੱਗੇ ਹੋਏ?
ਵੇਖੋ ਜੀ, ਸਾਡੇ ਕੋਲ ਤਕਰੀਬਨ ਹਰ ਬੰਦੇ ਦੀ ਅਲੱਗ-ਅਲੱਗ ਸਟੋਰੀ ਹੈ ਭਾਜੀ। ਹੁਣ ਸਾਡੇ ਕੋਲ ਪਿਛਲੇ ਦਿਨੀ ਕੇਸ ਆਏ ਸੀ, ਕੋਈ ਬਜ਼ੁਰਗ ਸੀ ਬਟਾਲੇ ਤੋਂ, ਉਹ ਘਰ ਬਾਰ ਹੈ ਨਹੀਂ, ਸਾਰੀ ਉਮਰ ਪਹਿਲਾਂ ਤਲਾਕ ਹੋ ਚੁੱਕਿਆ ਵਾ ਤੇ ਉਹਨਾਂ ਦਾ ਇਕੱਲੇ ਰਹਿੰਦੇ ਸੀ ਤੇ ਕਮਜ਼ੋਰੀ ਬਹੁਤ ਆ ਗਈ, ਵੀਕਨੈਸ ਆ ਗਈ, ਉਹਨਾਂ ਨੂੰ ਪੰਦਰਾਂ ਵੀਹ ਦਿਨ ਡਰਿਪ ਲੱਗੇ ਲਗਾਤਾਰ। ਸਾਡੇ ਕੋਲ ਇਸ ਟਾਈਮ ਦੋ ਤਿੰਨ ਪੇਸ਼ੈਂਟ ਨੇ, ਉਹਨੂੰ ਡਰਿਪ ਲੱਗਦੇ ਪਏ ਆ, ਇੱਥੇ ਟ੍ਰੀਟਮੈਂਟ ਚੱਲਦਾ ਪਿਆ। ਦੋ ਤਿੰਨ ਵਾਰ ਉਹਨਾਂ ਦਾ ਆਪਰੇਟ ਹੋ ਰਿਹਾ ਵਾ, ਅੱਜ ਹੀ ਕੱਲ੍ਹ ਹੀ ਆਪਰੇਟ ਹੋਇਆ ਵਾ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਚੈਰੀਟੇਬਲ ਹਸਪੀਟਲ ਦੇ ਐਡਮਿਟ ਨੇ। ਇੱਦਾਂ ਅਲੱਗ-ਅਲੱਗ ਕਰਕੇ ਆਉਂਦੇ ਆ। ਕਈਆਂ ਨੂੰ ਬੈੱਡ ਸੋਲ ਹੋ ਜਾਂਦਾ ਵਾ। ਸਭ ਤੋਂ ਵੱਧ ਜਿਹੜੀ ਕੰਡੀਸ਼ਨਸ ਜਿਹੜੀਆਂ ਆਉਂਦੀਆਂ ਵਾ, ਉਹ ਜਦੋਂ ਪੇਸ਼ੈਂਟ ਨੂੰ ਬੈੱਡ ਸੋਲ ਹੋ ਜਾਂਦਾ ਵਾ ਜਾਂ ਕੀੜੇ ਪੈ ਜਾਣੇ ਸ਼ੁਰੂ ਹੋ ਜਾਂਦੇ ਆ, ਉਹ ਕੰਡੀਸ਼ਨ ਸਭ ਤੋਂ ਜ਼ਿਆਦਾ ਔਖੀਆਂ ਹੁੰਦੀਆਂ, ਕਿਉਂਕਿ ਉਹ ਕੇਅਰ ਕਰਨੀ ਔਰ ਜਦੋਂ ਚੱਲਿਆ ਫਿਰਿਆ ਨਹੀਂ ਜਾਂਦਾ ਬਜ਼ੁਰਗ ਕੋ, ਉਹ ਕਾਫੀ ਕ੍ਰਿਟੀਕਲ ਹੋ ਜਾਂਦੇ ਆ। ਪਰ ਇਹ ਵੀ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿੰਨੀ ਕੁ ਸੇਵਾਵਾਂ ਲਈਆਂ ਵਾ, ਸਾਰੇ ਤੰਦਰੁਸਤ ਕੀਤੇ ਆ। ਕੋਈ ਇੱਕ ਦੋ ਵੀਰ ਜਿਹੜੇ ਚੜ੍ਹਾਈ ਕਰ ਗਏ ਵਿੱਚ ਜੀ।
ਤੇ ਵੀਰ ਜੀ, ਜਿੱਦਾਂ ਇਹ ਵਾਲੇ ਪੇਸ਼ੈਂਟ ਦੇ ਵਿੱਚੋਂ ਜਿਹੜੇ ਮਰੀਜ਼ ਨੇ ਅੰਦਰ, ਇਹਨਾਂ ਦੇ ਵਿੱਚ ਕਹਿ ਲਓ ਕਿ ਕਿੰਨੇ ਕੁ ਉਹ ਨੇ ਜਿਹੜੇ ਘਰਾਂ ਤੋਂ ਜਿੱਦਾਂ ਕਈ ਬੇਘਰ ਕਰ ਦਿੰਦੇ ਆ, ਤੇ ਕਈ ਕਿੰਨੇ ਕੁ ਇਹਨਾਂ ਵਿੱਚੋਂ ਜਿਹੜੇ ਕਿ ਇੱਦਾਂ ਰਸਤੇ ਦੇ ਵਿੱਚੋਂ ਮਿਲੇ ਜਾਂ ਕਿਤੇ ਕੈਦ ਵਿੱਚ ਹੀ ਜਾਂ ਉੱਥੋਂ ਕਿਤੇ ਰੈਸਕਿਊ?
ਤਕਰੀਬਨ ਸਾਡੇ ਕੋਲ ਜਿੱਦਾਂ ਪੰਜਾਹ ਬਵੰਜਾ ਮਰੀਜ਼ ਹੈ ਜੀ ਇਸ ਟਾਈਮ, ਸਾਡੇ ਕੋਲ ਤਕਰੀਬਨ ਵੀਹ ਪੱਚੀ ਜਿਹੜੇ ਘਰਾਂ ਵਾਲੇ ਛੱਡ ਗਏ ਆ ਜੀ।
ਅੱਛਾ।
ਹਾਂ, ਘਰਾਂ ਵਾਲੇ ਛੱਡ ਗਏ ਜਾਂ ਘਰਾਂ ਚੋਂ ਆ ਗਏ ਆ ਚੰਗੇ ਭਲੇ। ਸਾਡੇ ਕੋਲ ਜ਼ਿਆਦਾਤਰ ਵੇਖੋ ਇਹਦੇ ਵਿੱਚ ਸਾਡੇ ਕੋਲ ਸਾਰੇ ਲੋਕਲ ਵੀਰ ਨੇ, ਮਤਲਬ ਸਾਡੇ ਕੋਲ ਪ੍ਰਵਾਸੀ ਘੱਟ ਨੇ।
ਹੂੰ
ਜਿੱਦਾਂ ਪੰਜਾਹ ਮੈਂਬਰ ਨੇ, ਇਹਦੇ ਵਿੱਚ ਕੋਈ ਸੱਤ ਅੱਠ ਸਾਰੇ ਸਾਡੇ ਕੋਲ ਪ੍ਰਵਾਸੀ ਰਹਿ ਰਹੇ ਨੇ ਔਰ ਆਲਮੋਸਟ ਬਾਕੀ ਸਾਰੇ ਪੰਜਾਬੀ ਨੇ, ਅਲੱਗ-ਅਲੱਗ ਪਿੰਡਾਂ ਦੇ ਨੇ। ਕੋਈ ਕਿਸੇ ਦੀ ਸਿਚੁਏਸ਼ਨ ਆ, ਕਿਸੇ ਨੂੰ ਘਰ ਬਾਹਰ ਉਹਨੇ ਸਾਰੀ ਉਮਰ ਕੋਈ ਨਸ਼ਾ ਪਤਾ ਕਰ ਛੱਡਿਆ ਵਾ। ਹੁਣ ਸਾਡੇ ਕੋਲ ਇੱਕ ਫੱਜੂਪੁਰ ਦਾ ਹੀ ਵੀਰ, ਉਹਨੇ ਸਾਰੀ ਉਮਰ ਇੱਦਾਂ ਹੀ ਆਪਣੀ ਕਮਾਈ ਜਿਹੜੀ ਆ ਬੱਚਿਆਂ ਦੇ ਨਹੀਂ ਲਾਈ, ਉਹਨਾਂ ਦੀ ਕੇਅਰ ਨਹੀਂ ਕੀਤੀ। ਹੁਣ ਮਗਰਲੀ ਉਮਰ ਦੇ ਵਿੱਚ ਆ ਕੇ ਉਹਨੂੰ ਮੁਸ਼ਕਲਾਂ ਆਉਂਦੀਆਂ ਜੀ। ਨਸ਼ਾ ਜ਼ਿੰਦਗੀ ਬਰਬਾਦ ਕਰ ਦਿੰਦਾ ਵਾ। ਇਸੇ ਤਰ੍ਹਾਂ ਹੀ ਕਾਫੀ ਸਾਡੇ ਕੇਸ ਆਏ ਇੱਦਾਂ ਦੇ ਜਿਨ੍ਹਾਂ ਨੇ ਸਮੇਂ ਸਿਰ ਸਹੀ ਫੈਸਲੇ ਨਹੀਂ ਲਏ ਤੇ ਅੱਜ ਉਹ ਦਰਦ ਦੀ ਠੋਕਰਾਂ ਖਾ ਰਹੇ ਨੇ ਵੀ ਹੁਣ ਗੁਰੂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਦਾ ਟ੍ਰੀਟਮੈਂਟ ਇੱਥੇ ਚੱਲਦਾ ਪਿਆ ਵਾ।
ਕਈ ਇੱਦਾਂ ਦੇ ਭਾਈ ਕੇਸ ਆਏ ਤੁਹਾਡੇ ਅੱਖਾਂ ਸਾਹਮਣੇ, ਜਿੱਦਾਂ ਕੋਈ ਛੋਟੇ ਬੱਚੇ ਹੁੰਦੇ ਨੇ ਤੇ ਉਹਨਾਂ ਨੂੰ ਜਿੱਦਾਂ ਕੋਈ ਬੱਸ ਸਟੈਂਡ ਦੇ ਬਾਥਰੂਮ ਦੇ ਵਿੱਚ ਬੰਦ ਕਰ ਗਿਆ, ਕਿਤੇ ਇੱਥੋਂ ਰੈਸਕਿਊ ਕੀਤਾ ਹੋਏ, ਜਾਂ ਤੁਹਾਡੀ ਸੰਸਥਾ ਦੇ ਵਿੱਚ ਇੱਦਾਂ ਦਾ ਬੱਚਾ ਕੋਈ ਇੱਦਾਂ ਦਾ ਪੇਸ਼ੈਂਟ ਆਇਆ ਕੋਈ ਇਹੋ ਜਿਹਾ ਗੱਲ?
ਹਾਂਜੀ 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 ਸਾਡੇ ਕੋਲ ਇੱਕ ਤਕਰੀਬਨ ਅਸੀਂ ਸਾਢੇ ਤਿੰਨ ਸਾਲ ਪਹਿਲਾਂ ਲੈ ਕੇ ਆਏ ਸੀ। ਉਹ ਅਸੀਂ ਨਾ ਘੱਲੂਘਾਰੇ ਗੇਟ ਦੇ ਲਾਗੇ ਨਾ ਉੱਥੋਂ ਕੋਈ ਟਰੱਕ ਡਰਾਈਵਰ ਕੋਈ ਵੀਰ ਲਾਹ ਗਿਆ ਸੀ। ਜਿਹੜੀਆਂ ਬੱਸ ਸਟੈਂਡ ਬਣੇ ਹੁੰਦੇ ਪਿੰਡਾਂ ਦੇ ਛੋਟੇ ਛੋਟੇ ਬਾਹਰ ਰੋਡ ਤੇ, ਉੱਥੇ ਲਾ ਗਿਆ ਸੀ।
ਹਾਂਜੀ
ਤੇ ਉੱਥੇ ਵੀਰ ਰਹਿੰਦਾ ਹੀ ਛੋਟਾ ਜਿਹਾ ਸੀ ਉਹ, ਤਕਰੀਬਨ ਉਹਦੀ ਹੁਣ ਉਮਰ ਹੋ ਗਈ ਚੌਵੀ ਕੁ ਸਾਲ ਹੋ ਗਈ ਹੈ ਜੀ। ਜਦੋਂ ਅਸੀਂ ਲੈ ਕੇ ਵੀਹ ਕੁ ਸਾਲ ਦਾ ਸੀ, ਤੁਹਾਨੂੰ ਮੈਂ ਦਿਖਾ ਵੀ ਦੂੰਗਾ ਅੰਦਰ ਹੀ ਵੀਰ। ਉਹ ਉਹ ਬਹੁਤ ਡਰਿਆ ਹੋਇਆ ਸੀ ਕਿਉਂਕਿ ਦੁਨੀਆ ਬਹੁਤ ਹੈਵਾਨੀਅਤ ਭਰੀ ਪਈ ਹੈ ਜੀ। ਉਹ ਬੱਚੇ ਨਾਲ ਗਲਤ ਕੰਮ ਹੀ ਹੁੰਦੇ ਸੀ। ਤੇ ਉਹ ਲਾਗੇ ਦੁਕਾਨਦਾਰਾਂ ਨੇ ਸਾਡੇ ਨਾਲ ਸੰਪਰਕ ਕੀਤਾ। ਅਸੀਂ ਰਾਤ ਦਸ ਗਿਆਰਾਂ ਵਜੇ ਜਾ ਕੇ ਉਸ ਵੀਰ ਨੂੰ ਰੈਸਕਿਊ ਕਰਕੇ ਲੈ ਕੇ ਆਏ ਹਾਂ। ਉਹ ਵੀਰ ਦਾ ਅਸੀਂ ਪਿੰਡ ਪਤਾ ਕੀਤਾ ਵਾ, ਉਹ ਅੰਮ੍ਰਿਤਸਰ ਏਰੀਏ ਪਿੰਡ ਹੀ, ਪਰ ਉਹਦੇ ਪਿੰਡ ਦੇ ਘਰ ਸੰਪਰਕ ਕੀਤਾ, ਉਹ ਲੈਣ ਨਹੀਂ ਆਏ ਕਿਉਂਕਿ ਇਹ ਬੱਚਾ ਅਬਨੋਰਮਲ ਸੀ ਸ਼ੁਰੂ ਤੋਂ। ਤੇ ਜਿਹੜੇ ਇੱਦਾਂ ਦੇ ਬੱਚੇ ਹੁੰਦੇ ਉਹਨਾਂ ਦੀ ਕੇਅਰ ਜ਼ਿਆਦਾ ਕਰਨੀ ਪੈਂਦੀ ਆ। ਤੇ ਬਹੁਤਾਤ ਗਿਣਤੀ ਵਿੱਚ ਸਾਡੇ ਕੋਲ ਇਸ ਟਾਈਮ ਜਿਹੜੇ ਇੱਦਾਂ ਦੇ ਬੱਚੇ ਆ, ਸਾਡੇ ਕੋਲ ਪੰਜ ਬੱਚੇ ਰਹਿ ਰਹੇ ਆ ਔਰ ਪੰਜੇ ਥੋੜ੍ਹੇ ਜਿਹੇ ਡਿਸੇਬਲ ਨੇ। ਤੇ ਉਹਨਾਂ ਦੇ ਘਰ ਬਾਰ ਸਾਨੂੰ ਪਤਾ ਵਾ, ਘਰਾਂ ਵਾਲੇ ਛੱਡ ਗਏ ਆ। ਇਸ ਤੋਂ ਇਲਾਵਾ ਕੀ ਰਹਿ ਗਿਆ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਯਾਰ ਅਸੀਂ ਕੰਮ ਕਾਰ ਜਾਣਾ, ਕੇਅਰ ਕਰਨੀ, ਉਹ ਆਪਣੀਆਂ ਜ਼ਿੰਮੇਵਾਰੀ ਤੋਂ ਭੱਜ ਗਏ ਆ।
ਭਾਜੀ, ਜੇ ਗੱਲ ਕਰੀਏ ਕਿ ਤੁਸੀਂ ਤੁਹਾਡੀ ਨਿੱਜੀ ਪਰਸਨਲ ਲਾਈਫ ਦੀ, ਤੁਸੀਂ ਉੱਦਾਂ ਐਜ਼ ਐਨ ਕਰੀਅਰ ਇਹੋ ਹੀ ਹੈਂਡਲ ਕਰਦੇ ਜਾਂ ਹੋਰ ਵੀ ਆਪਣਾ ਕੋਈ?
ਨਹੀਂ ਵੀਰ ਜੀ, ਮੈਨੂੰ ਤਕਰੀਬਨ ਜੇ ਮੇਰੀ ਏਜ ਬੱਤੀ ਸਾਲ ਆ ਤਾਂ ਮੈਨੂੰ ਤਕਰੀਬਨ ਅਠਾਰਾਂ ਸਾਲ ਹੋ ਗਏ ਵੀਰ ਜੀ ਮੈਨੂੰ ਕਿਰਤ ਕਰਦਿਆਂ। ਸਾਡੀ ਮੇਰਾ ਡਿਸਪੋਜ਼ੇਬਲ ਦਾ ਕੰਮ ਆ ਧਾਰੀਵਾਲ ਬੱਸ ਸਟੈਂਡ 'ਚ, ਤਕਰੀਬਨ ਸਾਰੇ ਧਾਰੀਵਾਲ ਵਾਲੇ ਜਿਹੜੇ ਲੋਕਲ ਵੀਰ ਨੇ ਸਾਰੇ ਜਾਣਦੇ ਨੇ। ਔਰ ਮੈਨੂੰ ਸਤਾਰਾਂ ਅਠਾਰਾਂ ਸਾਲ ਹੋ ਗਏ ਆ ਭਾਜੀ ਕਿਰਤ ਕਰਦਿਆਂ। ਮੈਂ ਉੱਦਾਂ ਸਟੱਡੀ ਬੀ ਕੌਮ ਕੀਤੀ ਮੈਂ, ਅਤੇ ਕਿਰਤ ਕਰਦਿਆਂ ਮੈਨੂੰ ਤਕਰੀਬਨ ਸਤਾਰਾਂ ਅਠਾਰਾਂ ਸਾਲ ਹੋ ਗਏ ਆ ਜੀ।
ਤੇ ਇੱਧਰ ਮੈਨੇਜ ਭਾਈ ਫਿਰ ਕਿੱਦਾਂ ਮੈਨੇਜਿੰਗ, ਤੁਹਾਡਾ ਰੂਟੀਨ ਕੀ ਹੈ ਡੇਲੀ ਦੀ?
ਰੂਟੀਨ ਭਾਜੀ ਵੇਖੋ ਵੀ ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਵੱਧ ਤੋਂ ਵੱਧ ਸਮਾਂ ਇੱਧਰ ਦਿੰਦੇ ਹਾਂ। ਉੱਥੋਂ ਬਸ ਇਹ ਵੀ ਗੁਰੂ ਮਹਾਰਾਜ ਇਹੀ ਅਰਦਾਸ ਕਰੀਦੀ ਵੀ ਚਲੋ ਦਾਲ ਫੁਲਕਾ ਜਿਹੜਾ ਚੱਲਦਾ ਚੱਲੀ ਜਾਵੇ, ਪਰ ਇਹ ਵੀ ਸੇਵਾ ਨਾਲ ਬਰਕਰਾਰ ਰਵੇ ਜੀ, ਕਿਉਂਕਿ ਕਿਰਤ ਕਮਾਈਆਂ ਇਹ ਸਾਰੀ ਉਮਰ ਚੱਲਦੀਆਂ ਰਹਿਣੀਆਂ ਜੀ, ਪੈਸਾ ਸਾਰੀ ਉਮਰ ਚੱਲਦਾ ਰਹਿਣਾ ਵਾ।
ਤੁਹਾਡੇ ਇੱਥੇ birdh aashram ਦਾ ਨਾ ਸਰਾਊਂਡਿੰਗ ਜਿਹੜਾ ਐਟਮੋਸਫੇਅਰ ਬੜਾ ਸੋਹਣਾ ਬਣਾਇਆ, ਇਹਦਾ ਇਹ ਡਿਜ਼ਾਈਨਿੰਗ ਜਾਂ ਪਲੈਨਿੰਗ ਕਿਹਦੀ ਸੀ ਵੀ ਇੰਨੀ ਭਾਜੀ ਇੰਨੀ ਗਾਰਡਨਿੰਗ ਕਰਨੀ ਜਾਂ ਇੱਦਾਂ ਕੁਝ?
ਇਹ ਵੀਰ ਜੀ ਇਸ ਤਰ੍ਹਾਂ ਵੀ ਇਹ ਸਾਡੇ ਪਿੰਡ ਦਾ ਨਾ ਕਮਿਊਨਿਟੀ ਹਾਲ ਸੀ ਸਾਡੇ ਪਿੰਡ ਲੇਹਲ ਦਾ, ਇਹ ਖੰਡਰ ਹੋ ਚੁੱਕਿਆ ਸੀ, ਤਕਰੀਬਨ ਵੀਹ ਬਾਈ ਸਾਲ ਪਹਿਲਾਂ ਬਣਿਆ ਸੀ, ਖੰਡਰ ਹੋ ਚੁੱਕਿਆ ਸੀ। ਇੱਥੇ ਰੂੜੀਆਂ ਸੀ ਜੀ ਛੇ ਛੇ ਫੁੱਟ ਬਾਹਰ ਤੁਸੀਂ ਪਾਰਕਾਂ ਦੇ ਵਿੱਚ ਰੂੜੀਆਂ ਸੀ। ਫਿਰ ਅਸੀਂ ਸਾਰੇ ਵੀਰਾਂ ਨੇ ਸਲਾਹ ਕੀਤੀ, ਪਿੰਡ ਦੀ ਉਦੋਂ ਪੰਚਾਇਤ ਹੁੰਦੀ ਸੀ, ਉਹਨਾਂ ਨਾਲ ਆਪਾਂ ਸੰਪਰਕ ਕਰਕੇ ਇੱਥੇ ਆਪਾਂ ਤਕਰੀਬਨ ਕੋਈ ਸੌ ਟਰਾਲੀ ਮਿੱਟੀ ਪਾਈ ਉੱਪਰ। ਅਤੇ ਮੈਨੂੰ ਸ਼ੁਰੂ ਤੋਂ ਹੀ ਕਹਿ ਲਓ ਵੀ ਜਿਹੜਾ ਵਾ ਪਲਾਂਟੇਸ਼ਨ ਦਾ ਵਾਤਾਵਰਨ ਦਾ ਬਹੁਤ ਪਿਆਰ ਸੀ, ਕਿਉਂਕਿ ਅਸੀਂ ਪਿੰਡ ਵੀ ਕਾਫੀ ਲਾਉਂਦੇ ਰਹਿੰਦੇ ਹਾਂ, ਧਾਰੀਵਾਲ ਵੀ ਲਾਏ ਆ। ਇਸੇ ਤਰੀਕੇ ਨਾਲ ਅਸੀਂ ਸੋਹਣੀ ਪਾਰਕ ਬਣਾਇਆ ਅਤੇ ਇਹਦੇ ਵਿੱਚ ਤਕਰੀਬਨ ਕੋਈ ਤਕਰੀਬਨ ਦੋ ਲੱਖ ਦੇ ਕਰੀਬ ਆਪਾਂ ਦੋ ਢਾਈ ਲੱਖ ਰੁਪਏ ਕਰੀਬ ਬੂਟੇ ਲਿਆ ਕੇ ਲਾਏ ਆਪਾਂ ਸਿਰਫ ਵਿੱਚ ਵੀ ਯਾਰ ਇੱਕ ਵਧੀਆ ਮਾਹੌਲ ਮਿਲ ਸਕੇ ਬੰਦਿਆਂ ਨੂੰ।
ਮਾੜੀ ਚੀਜ਼ ਨੂੰ ਭਾਜੀ ਹਮੇਸ਼ਾ ਇਹ ਹੁੰਦਾ ਵੀ ਛੇਤੀ ਪ੍ਰਮੋਟ ਹੋ ਜਾਂਦੀ, ਮਾੜੀ ਚੀਜ਼ ਦੀ ਮਸ਼ਹੂਰੀ ਬੜੀ ਛੇਤੀ ਹੁੰਦੀ ਹੈ। ਇੱਕ ਚੰਗੀ ਚੀਜ਼ ਨੂੰ ਪ੍ਰਮੋਟ ਕਰਨਾ ਜਾਂ ਲੋਕਾਂ ਤੱਕ ਲੈ ਕੇ ਜਾਣਾ, ਤੁਹਾਨੂੰ ਲੱਗਦਾ ਵੀ ਐਨ ਜੀ ਓ ਦੀ ਐਨ ਜੀ ਓ ਵੀ ਮਾਰਕੀਟਿੰਗ ਦੀ ਇਹਨੂੰ ਲੋੜ ਆ ਜਾਂ?
ਹੂੰ ਜਿਹੜੇ ਐਨ ਜੀ ਓਸ ਹੈਗੇ ਨਾ, ਵੈਸੇ ਤੇ ਇਹਨਾਂ ਦੇ ਕੰਮ ਸਿਰਫ ਇਹੀ ਸੀ ਵੀ ਆਪਾਂ ਇੱਕ ਪਲੇਟਫਾਰਮ ਹੁੰਦਾ ਵਾ ਜਿਹੜਾ ਪਿੰਡ ਦੇ ਬੰਦਿਆਂ ਨਾਲ ਜਾਂ ਸ਼ਹਿਰ ਦੇ ਬੰਦਿਆਂ ਨਾਲ, ਗਲੀ ਮੁਹੱਲੇ ਮੁੰਡੇ ਨੂੰ ਇਕੱਠਾ ਕਰਕੇ ਇੱਕ ਸਮੂਹ ਬਣਦਾ ਵਾ, ਔਰ ਉਹ ਸਮੂਹ ਆਪਣੀ ਜਿਹੜੀ ਕਿਰਤ ਕਮਾਈ ਦਾ ਦਸਵੰਧ ਇਕੱਠਾ ਕਰਕੇ ਅਸੀਂ ਲੋੜਵੰਦਾਂ ਲੇਖੇ ਲਾਈਏ।
ਹਾਂਜੀ।
ਐਨ ਜੀ ਓ ਅਲੱਗ-ਅਲੱਗ ਟਾਈਪ ਦੀਆਂ ਬਣੀਆਂ, ਕੋਈ ਵਾਤਾਵਰਨ ਦੇ ਬਣੀ ਹੈ ਜੀ, ਕੋਈ ਬਲੱਡ ਦੇ ਬਣੀ ਹੈ ਜੀ, ਕੋਈ ਸਟੱਡੀ ਦੇ ਬਣੀ ਹੈ, ਕੋਈ ਐਜੂਕੇਸ਼ਨ ਦੇ ਬਣੀ ਹੈ, ਕੋਈ ਇਸ ਤਰ੍ਹਾਂ ਲੋੜਵੰਦਾਂ ਦੇ ਬਣੀ ਆ। ਹਰ ਫੀਲਡ ਦਾ ਅਲੱਗ-ਅਲੱਗ ਕੰਮ ਆ। ਕੰਮ ਹਰ ਇੱਕ ਦਾ ਮਕਸਦ ਇਹੀ ਹੈ ਵੀ ਅਸੀਂ ਸਮਾਜ ਦੀ ਸੇਵਾ ਕਰੀਏ, ਪਰ ਉਹਦਾ ਜੇ ਦੁਰਵਰਤੋਂ ਕਰੋਗੇ ਤਾਂ ਉਹਦਾ ਨੁਕਸਾਨ ਵੀ ਹੋਏਗਾ ਜੀ।
ਜਿੱਦਾਂ ਇੱਕ ਐਨ ਜੀ ਓ ਭਾਈ ਜਿਹੜੀ ਹੁੰਦੀ ਆ, ਉਹਨੂੰ ਡੋਨੇਸ਼ਨ ਕਰਨ ਦੇ ਕਿਹੜੇ ਕਿਹੜੇ ਜ਼ਰੀਏ ਹੁੰਦੇ ਨੇ, ਵੀ ਕਿਹੜੇ ਤਰੀਕੇ ਨਾਲ ਆਪਾਂ ਇੱਦਾਂ ਡੋਨੇਸ਼ਨ ਕਰ ਸਕਦੇ ਵੀ ਸਾਨੂੰ ਲੱਗੇ? ਇੱਕ ਤਾਂ ਹੁੰਦਾ ਨਾ ਵੀ ਮੈਂ ਚਲੋ ਇੱਕ ਬੰਦੇ ਨੂੰ ਲੋੜ ਵਾ ਤੇ ਮੈਂ ਹੱਥੋਂ ਹੱਥੀ ਫੜਾਤੀ ਇੱਕ ਆ ਕੇ, ਇੱਕ ਹੁੰਦਾ ਦੂਜਾ ਬੰਦਾ ਵਿੱਚ ਪੈ ਜਾਂਦਾ, ਤੇ ਆਪਾਂ ਕਿੱਦਾਂ ਇੱਕ ਇਤਬਾਰ ਕਰ ਲੈਂਦੇ ਵੀ ਡੋਨੇਸ਼ਨ ਸਹੀ ਜਗ੍ਹਾ ਜਾਂਦੀ ਸਾਡੀ?
ਵੇਖੋ ਵੀਰ ਜੀ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਕੋਈ ਵੀ ਚੀਜ਼ ਤੁਸੀਂ ਦੇਣੀ ਨਾ, ਉਹ ਤੁਸੀਂ ਆਪਣੇ ਹੱਥੀਂ ਦਿਓ। ਜੇ ਤੁਸੀਂ ਸਾਡੇ ਕੋਲ ਆਏ ਹੋ ਤੇ ਤੁਸੀਂ ਸਾਡੇ ਕੋਲ ਲਿਸਟ ਲੈ ਸਕਦੇ ਹੋ ਜਿਹੜੀ ਚੀਜ਼ ਚਾਹੀਦੀ, ਅਸੀਂ ਤੁਹਾਨੂੰ ਕਹਿੰਦੇ ਵੀ ਆਹ ਚੀਜ਼ਾਂ ਵਾ, ਤੁਸੀਂ ਉਹਦੇ ਅਕੋਰਡਿੰਗ ਸਾਨੂੰ ਦੀ ਸੇਵਾ ਕਰ ਸਕਦੇ ਹੋ। ਅਦਰਵਾਈਜ਼ ਜੇ ਸਾਡੇ ਕੋਲ ਕਿਤੇ ਵੀ ਤੁਸੀਂ ਜਾਂਦੇ ਹੋ, ਤੁਸੀਂ ਆਪਣੇ ਹੱਥੀਂ ਸੇਵਾ ਕਰੋ। ਜੇ ਕਿਸੇ ਬੱਚੇ ਦੀ ਫੀਸ ਦੇਣੀ ਆ, ਤੁਸੀਂ ਆਪ ਉਸ ਬੱਚੇ ਨਾਲ ਜਾ ਕੇ ਸਿੱਧਾ ਹੀ ਉਹਦੇ ਸਕੂਲ ਪ੍ਰਿੰਸੀਪਲ ਨੂੰ ਜਾ ਕੇ ਮਿਲ ਕੇ ਕਰ ਸਕਦੇ ਹੋ। ਜੇ ਹੋਸਪਿਟਲ ਜਾਂਦੇ ਹੋ ਕਿਸੇ ਲੋੜਵੰਦ ਵੀਰ ਦੀ ਹੈਲਪ ਕਰਨਾ ਇਲਾਜ ਲਈ, ਤਾਂ ਉਹ ਤੁਸੀਂ ਸਿੱਧਾ ਜਾ ਕੇ ਆਪ ਉੱਥੇ। ਪਰ ਹੁੰਦਾ ਇੱਦਾਂ ਨਹੀਂ, ਕਿਉਂਕਿ ਜ਼ਿਆਦਾਤਰ ਬਹੁਤ ਵੀਰਾਂ ਕੋਲ ਸਮਾਂ ਦੀ ਘਾਟ ਹੁੰਦੀ ਆ।
ਹਾਂਜੀ।
ਹਰ ਕੋਈ ਕਹਿੰਦਾ ਯਾਰ ਕੋਈ ਗੱਲ ਨਹੀਂ, ਮੇਰੇ ਕੋਲ ਸਮਾਂ ਨਹੀਂ ਆ, ਤੂੰ ਜਾ ਕੇ ਦੇ ਆ ਜਾਂ ਤੁਹਾਨੂੰ ਦੇ ਦਿੰਦੇ ਆ। ਪਰ ਉਹ ਉਹ ਵੀਰ ਆਪਣੇ ਦਿਲੋਂ ਦੇ ਰਿਹਾ ਸੇਵਾ, ਉਹ ਆਪਣੀ ਕਿਰਤ ਕਮਾਈ ਚੋਂ ਨੇਕ ਦਸਵੰਧ ਕੱਢਦਾ ਪਿਆ ਵਾ, ਤੇ ਦੁਰਵਰਤੋਂ ਉਹਦਾ ਨੈਕਸਟ ਪਰਸਨ ਕਰਦਾ ਪਿਆ ਵਾ ਜਿਹੜਾ ਸਾਹਮਣੇ ਦੇ ਲੈ ਰਿਹਾ ਵਾ। ਉਹ ਜੇ ਤਾਂ ਸਹੀ ਲਾ ਦੇਗਾ। ਵੇਖੋ ਜੀ, ਇਹ ਇੱਕ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਹਿੰਦੇ ਆਪਾਂ। ਇਹ ਸਾਡਾ ਆਪਾਂ ਨੂੰ ਅਕੋਰਡਿੰਗ ਚੱਲਣਾ ਚਾਹੀਦਾ ਵੀ ਆਪਾਂ ਕੀ ਕਰਦੇ ਪਏ ਆ। ਵੇਖੋ, ਲੇਖਾ ਦੇਖਾ ਸਾਰਾ ਦੇਣਾ ਪੈਣਾ ਵਾ। ਜੇ ਅੱਜ ਕੋਈ ਪੰਜ ਸੱਤ ਦਸ ਹਜ਼ਾਰ ਖਾ ਲੇਗਾ ਨਾ, ਤਾਂ ਉਹਦਾ ਉਹਦੇ ਨਾਲ ਕੋਈ ਫਰਕ ਨਹੀਂ ਪੈਣਾ, ਕੋਈ ਫਰਕ ਨਹੀਂ ਪੈਣਾ। ਸਿਰਫ ਇੱਕ ਬੰਦੇ ਨੂੰ ਇੱਕ ਸਮਾਜ ਦੇ ਵਿੱਚ ਮਾਹੌਲ ਕ੍ਰੀਏਟ ਹੋ ਜਾਂਦਾ ਵੀ ਇਹ ਬੰਦੇ ਪੈਸੇ ਖਾਂਦੇ ਆ ਜੀ। ਇਸ ਤੋਂ ਇਲਾਵਾ ਕੁਛ ਨਹੀਂ।
ਭਾਜੀ, ਅੱਜ ਤੁਹਾਨੂੰ ਐਨ ਜੀ ਓ ਚਲਾਉਣ ਤੱਕ ਹੁਣ ਤੱਕ ਜਿੱਦਾਂ ਮੰਨ ਲਓ ਕਹਿ ਲਓ ਇੰਨਾ ਸਮਾਂ ਹੋ ਗਿਆ ਵਾ, ਹਜੇ ਤੱਕ ਕੋਈ ਡਿਫੀਕਲਟ ਸਿਚੁਏਸ਼ਨ ਤੁਹਾਨੂੰ ਵੇਖਣ ਨੂੰ ਮਿਲੀ ਹਜੇ ਤੱਕ?
ਡਿਫੀਕਲਟ ਭਾਜੀ ਕਾਫੀ ਸਿਚੁਏਸ਼ਨਾਂ ਵਾ, ਹਰ ਕੇਸ ਡਿਫੀਕਲਟ ਹੁੰਦਾ ਵਾ। ਸਾਨੂੰ ਨਿੱਤ ਨਵਾਂ ਤਜਰਬਾ ਮਿਲਦਾ ਇਹਨਾਂ ਵੀਰਾਂ ਕੋਈ। ਜਦੋਂ ਅਸੀਂ ਸੇਵਾ ਕਰਦੇ ਨਾ, ਸਾਨੂੰ ਅਸੀਂ ਸਿੱਖਦੇ ਪਏ ਆ ਜੀ, ਅਸੀਂ ਕੋਈ ਸਟੂਡੈਂਟ ਆ ਜੀ ਕਹਿ ਸਕਦੇ, ਸਿੱਖਿਆਰਥੀ ਆ, ਅਸੀਂ ਸਿੱਖਦੇ ਪਏ, ਇਹ ਸਾਨੂੰ ਸਿਖਾਉਂਦੇ ਪਏ ਆ। ਹਰ ਇੱਕ ਦਾ ਸੁਭਾਅ ਅਲੱਗ-ਅਲੱਗ ਆ, ਕੋਈ ਨਾ ਕੋਈ ਚੁਣੌਤੀਆਂ ਆਉਂਦੀਆਂ। ਕੋਈ ਵੀਰ ਵਾ, ਕਿਸੇ ਨੂੰ ਕੋਈ ਪ੍ਰੋਬਲਮ ਆ ਜਾਂਦੀ ਹੈ। ਕਈ ਵਾਰੀ ਵੀਰ ਵਾ ਉਹ ਗੇਟੋਂ ਬਾਹਰ ਭੱਜਣ ਦੀ ਕੋਸ਼ਿਸ਼ ਕਰਦੇ, ਕੋਈ ਹਾਈਪਰ ਹੋ ਜਾਂਦੇ ਆ। ਤੇ ਇੱਦਾਂ ਹੀ ਅਲੱਗ-ਅਲੱਗ ਸਮਾਜ ਦੇ ਜਿਵੇਂ ਵਿਚਰਦੇ ਨਾ, ਸਮਾਜ ਸਾਨੂੰ ਸਿਖਾਉਂਦਾ ਵਾ।
ਸਮਾਜ ਹੀ ਸਾਨੂੰ ਜ਼ਿੰਦਗੀ ਤਜਰਬੇ ਸਿਖਾਉਂਦਾ ਵੀ ਕਿਵੇਂ ਜ਼ਿੰਦਗੀ ਦੀ ਬਤੀਤ ਕਰਨੀ। ਤੁਹਾਡੇ ਕੰਮ ਦੇ ਨਾਲ ਜਿਹੜਾ ਫੀਲਡ ਹੁੰਦਾ ਨਾ, ਉਹ ਤੁਹਾਨੂੰ ਕੋਈ ਤੁਸੀਂ ਸਟੱਡੀ ਕਰਕੇ ਨਹੀਂ ਮਿਲਦਾ, ਜੋ ਤੁਹਾਨੂੰ ਪ੍ਰੈਕਟੀਕਲ ਮਿਲਦਾ ਸਮਾਜ ਵਿਚਰ ਕੇ।
ਭਾਈ ਜੇ ਇੱਥੇ ਗੱਲ ਕਰੀਏ ਕਿ ਇਮੋਸ਼ਨਲ ਸੈਂਟੀਮੈਂਟਸ ਦੀ, ਆਪਾਂ ਇੰਨੇ ਚਿਰ ਤੋਂ ਤੁਸੀਂ ਇਹਨਾਂ ਦੇ ਨਾਲ ਰਹਿੰਦੇ ਜੇ, ਤੁਹਾਡੇ ਇਮੋਸ਼ਨਸ ਤੇ ਕਾਫੀ ਇਹਨਾਂ ਨਾਲ ਜੁੜੇ ਹੋਣੇ ਆ ਕਿ ਹਨਾ ਇੱਦਾਂ ਦੇ ਕੁਝ।
ਬਿਲਕੁਲ ਭਾਜੀ, ਇਹ ਚੀਜ਼ ਇੱਕ ਪਰਿਵਾਰ ਵਾ ਜੀ, ਜਿੱਦਾਂ ਸਾਡਾ ਆਪਣਾ ਨਿੱਜੀ ਪਰਿਵਾਰ ਆ, ਅਸੀਂ ਜਾਂਦੇ ਹਾਂ, ਉਸੇ ਤਰ੍ਹਾਂ ਜਦੋਂ ਅਸੀਂ ਇੱਥੇ ਆਉਂਦੇ, ਇਹ ਮੇਰੇ ਤੋਂ ਸਾਰੇ ਮੇਰੇ ਦਾਦਾ ਜੀ ਦੇ, ਮੇਰੇ ਪਿਤਾ ਜੀ ਦੇ ਸਮਾਨ ਸਾਰੇ ਨੇ ਜ਼ਿਆਦਾਤਰ ਇਹਨਾਂ 'ਚ ਹੈਗੇ। ਉਹ ਫਿਰ ਵੀ ਮੈਨੂੰ ਮਤਲਬ ਬਹੁਤ ਸਤਿਕਾਰ ਦਿੰਦੇ ਨੇ। ਅਸੀਂ ਆ ਕੇ ਸਤਿ ਸ਼੍ਰੀ ਅਕਾਲ ਬੁਲਾਉਂਦੇ, ਸਰਦਾਰ ਜੀ ਸਤਿ ਸ਼੍ਰੀ ਅਕਾਲ, ਹਰ ਕੋਈ ਜਿੱਦਾਂ ਦੇ ਖੁ ਖੁਸ਼ ਹੁੰਦੇ ਨੇ। ਕੋਈ ਆ ਕੇ ਆਪਣੀ ਦੱਸਦਾ ਵੀ ਅੱਜ ਮੈਨੂੰ ਇੱਦਾਂ ਹੋਇਆ ਵਾ, ਅੱਜ ਮੈਨੂੰ ਇਹਨੇ ਮੈਨੂੰ ਗਾਲ ਕੱਢੀ ਆ, ਇਹਨੇ ਮੈਨੂੰ ਅੱਜ ਇਹ ਧੱਕਾ ਮਾਰਿਆ ਵਾ, ਅੱਜ ਮੈਨੂੰ ਆਹ ਚੀਜ਼ ਦੀ ਲੋੜ ਵਾ। ਮਤਲਬ ਜਿੱਦਾਂ ਘਰੇ ਕੋਈ ਪਰਿਵਾਰ ਦਾ ਮੁਖੀ ਜਾਂਦਾ ਵਾ, ਉਸੇ ਤਰ੍ਹਾਂ ਅਸੀਂ ਕਹਿੰਦੇ ਵੀ ਸਾਨੂੰ ਆਹ ਚੀਜ਼, ਉਸੇ ਤਰ੍ਹਾਂ ਜਦੋਂ ਆਈਦਾ ਵਾ ਉਹ, ਕਿਉਂਕਿ ਸਾਨੂੰ ਸਮੇਂ ਦਾ ਪਤਾ ਹੀ ਨਹੀਂ ਲੱਗਦਾ। ਜਦੋਂ ਦਿਨ ਚੜ੍ਹਦਾ, ਉਸ ਤੋਂ ਬਾਅਦ ਜਦੋਂ ਇੱਥੇ ਆ ਜਾਈਏ, ਘੰਟਾ ਦੋ ਤਿੰਨ ਘੰਟੇ ਪਤਾ ਹੀ ਨਹੀਂ ਲੱਗਦਾ ਵੀ ਕਿੱਧਰੋਂ ਨਿਕਲ ਜਾਂਦੇ, ਕਿਉਂਕਿ ਹਰ ਬੰਦੇ ਲੱਗੇ ਪੰਜਾਹ ਬੰਦੇ ਆ, ਇੱਕ ਇੱਕ ਦੋ ਦੋ ਮਿੰਟ ਲਈ ਇਹਨਾਂ ਦੇ ਸਮੇਂ ਦਾ ਪਤਾ ਲੱਗਦਾ ਵੀ ਇਹਨਾਂ ਦੀ ਦੁੱਖ ਸੁੱਖ ਵਿੱਚ ਸਾਨੂੰ ਸ਼ਾਮਲ ਹੋਣਾ ਚਾਹੀਦਾ ਵਾ।
ਜਦੋਂ ਕੋਈ ਵੀਰ ਭਰਾ ਇੱਦਾਂ ਚੜ੍ਹਾਈ ਕਰ ਜਾਂਦਾ, ਵੀਰ ਦਾ ਸਾਥ ਛੱਡ ਜਾਂਦਾ, ਉਹ ਤਾਂ ਕਾਫੀ ਭਾਈ ਹੁੰਦਾ ਹੋਣਾ ਫਿਰ ਤਾਂ।
ਵੇਖੋ ਜੀ, ਜਿਹੜੇ ਸੈਂਟੀਮੈਂਟਸ ਉਹ ਹਰ ਬੰਦੇ ਅੰਦਰ ਹੁੰਦੇ ਆ, ਉਹਦੇ ਅੰਦਰ ਭਾਵਨਾ ਹੁੰਦੀ ਹੈ। ਸਾਡੇ ਕੋਲ ਬਜ਼ੁਰਗ ਸੀ, ਪਿਛਲੇ ਦਿਨੀ ਦੋ ਬਜ਼ੁਰਗ ਚੜ੍ਹਾਈ ਕਰ ਗਏ ਆ। ਲਾਗੇ ਬਜ਼ੁਰਗ ਸਿਰਫ ਲੰਮੇ ਪੈਂਦਾ ਸੀ ਉਹਦੇ, ਉਹ ਸਿਰਫ ਜਦੋਂ ਉਹਨੂੰ ਪਤਾ ਲੱਗਾ ਚੜ੍ਹਾਈ ਕਰ, ਉਹ ਰੋਣ ਲੱਗ ਪਿਆ। ਮੈਂ ਯਾਰ ਕੋਈ ਰੋਣਾ, ਕਹਿੰਦਾ ਨਹੀਂ ਮੇਰੇ ਨਾਲ ਰਾਤੀ ਗੱਲਾਂ ਕਰਦਾ ਹੁੰਦਾ ਸੀ ਇਹ। ਕੋਈ ਉਹਦੇ ਨਾਲ ਕੋਈ ਉਹਦਾ ਖੂਨ ਦਾ ਰਿਸ਼ਤਾ ਨਹੀਂ ਹੈਗਾ, ਕੋਈ ਰਿਸ਼ਤਾ ਨਹੀਂ ਸੀ ਹੈਗਾ, ਕੋਈ ਵੀ ਸਾਕ ਸੰਬੰਧੀ ਨਹੀਂ ਸੀ ਹੈਗਾ, ਬਸ ਇੱਕ ਪਿਆਰ ਬਣਿਆ ਸੀ ਯਾਰ। ਜਿੱਦਾਂ ਅਸੀਂ ਫਰੈਂਡ ਸਰਕਲ ਹੁੰਦੇ ਆ, ਸਾਡੇ ਖੂਨ ਦੇ ਰਿਸ਼ਤੇ ਨਹੀਂ ਹੁੰਦੇ, ਤੇ ਉਹ ਯਾਰੀ ਇੰਨੀ ਗੂੜ੍ਹੀ ਪੈ ਜਾਂਦੀ ਹੈ ਵੀ ਯਾਰ ਦੇ ਮਰਨ 'ਤੇ ਕਈ ਵਾਰੀ ਬੰਦੇ ਸੁਸਾਈਡ ਕਰ ਲੈਂਦੇ ਆ, ਡਿਪਰੈਸਡ ਹੋ ਜਾਂਦੇ ਆ ਵੀ ਯਾਰ ਆਹ ਮੇਰਾ ਭਰਾ ਸੀ, ਆਹ ਮੇਰਾ ਦੋਸਤ ਸੀ। ਇਸੇ ਤਰ੍ਹਾਂ ਇਹਨਾਂ ਦਾ ਵੀ ਇਸ ਤਰ੍ਹਾਂ ਹੀ ਆ, ਇਹਨਾਂ ਦੇ ਵੀ ਇਮੋਸ਼ਨ ਜੁੜੇ ਆ ਵੀ ਅਸੀਂ ਯਾਰ ਇਕੱਠੇ ਰਹਿੰਦੇ ਆ, ਦੁੱਖ ਸੁੱਖ ਦੇ ਵਿੱਚ ਵੇਖਦੇ ਆ, ਸਪੋਰਟ ਕਰਦੇ ਪੂਰੀ ਵੀ।
ਬਹੁਤ ਆਡੀਅੰਸ ਤੁਹਾਨੂੰ ਭਾਜੀ ਇਸ ਪੋਡਕਾਸਟ ਦੇ ਵੇਖਦੇ ਪਈ ਆ। ਜੇ ਕਿਸੇ ਨੂੰ ਮੰਨ ਲਓ ਕਿਸੇ ਨੇ ਤੁਹਾਨੂੰ Donation ਕਰਨੀ ਹੋਏ ਇਸ NGO ਨੂੰ, ਤੇ ਤੁਸੀਂ ਆਪਣਾ ਦੱਸ ਸਕਦੇ ਜੇ।
ਵੇਖੋ, ਅਸੀਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਤੇ ਦਸਵੰਧ ਤੁਸੀਂ ਦੇਣਾ ਜਾਂ ਨਹੀਂ ਦੇਣਾ ਉਹ ਬਾਅਦ ਦੀ ਗੱਲ ਹੈ। ਅਸੀਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਤੁਸੀਂ ਸਾਡੇ ਮਾਨਵਤਾ ਸੇਵਾ birdh aashram ਪਿੰਡ ਲੇਹਲ ਵਿੱਚ ਇੱਕ ਵਾਰੀ ਜ਼ਰੂਰ ਆਓ। ਇਹਨਾਂ ਜਿਹੜੇ ਰਹਿ ਰਹੇ ਮੈਂਬਰਾਂ ਦਾ ਤੁਸੀਂ ਹਾਲ ਚਾਲ ਪੁੱਛੋ, ਤੁਸੀਂ ਮਿਲੋਗੇ, ਫਿਰ ਤੁਸੀਂ ਆਪਣੇ ਹੱਥੀਂ ਆਪ ਸੇਵਾ ਕਰਕੇ ਜਾਓ। ਤੁਸੀਂ ਫਰੂਟ ਲਿਆ ਸਕਦੇ ਹੋ, ਕੱਚੀਆਂ ਸਬਜ਼ੀਆਂ ਲਿਆ ਸਕਦੇ ਹੋ, ਰਾਸ਼ਨ ਲਿਆ ਸਕਦੇ ਹੋ, ਕੱਪੜੇ ਲਿਆ ਸਕਦੇ ਹੋ। ਤੁਹਾਨੂੰ ਜੋ ਤੁਹਾਡੀ ਸਮਰੱਥਾ ਵਾ ਜਿੰਨੀ ਵੀ ਹੈਗੀ, ਤੁਸੀਂ ਉਹਦੇ ਅਕੋਰਡਿੰਗ ਸੇਵਾ ਕਰ ਸਕਦੇ ਹੋ। ਇਸ ਤੋਂ ਬਾਅਦ ਜੇ ਤੁਸੀਂ ਸਾਨੂੰ ਸੰਪਰਕ ਕਰਨਾ ਚਾਹੁੰਦੇ ਹੋ, ਸਾਡੇ ਨੰਬਰ ਹਨ ਅਠੱਤਰ ਤਿੰਨ ਸੌ ਸੱਤਰ ਤੀਹ ਨੌ ਸੌ ਬਾਹਠ, ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਪੰਜ ਸੌ ਜੀ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ Pankaj Lehal, ਜੋ ਕਿ ਧਾਰੀਵਾਲ ਸ਼ਹਿਰ ਦੇ ਵਿੱਚ ਪਿੰਡ ਲੇਹਲ ਦੀ ਇੱਕ birdh aashram NGO ਚਲਾਉਂਦੇ ਨੇ। ਸਾਰੇ ਵੀਰਾਂ ਭਰਾਵਾਂ ਦੀ, ਨੌਜਵਾਨਾਂ ਦੀ ਇੱਕ ਕਹਿ ਲਓ ਕਿ ਟੀਮ ਹੈ, ਇੱਕ ਗਰੁੱਪ ਆ, ਜਿੱਦਾਂ ਸਾਰਿਆਂ ਦੀ ਸਹਿਯੋਗ ਦੇ ਨਾਲ ਇਹ NGO ਚੱਲਣ ਦੀ ਆ। ਬਾਕੀ ਭਾਜੀ ਉਹਨਾਂ ਜੋ ਨੰਬਰ ਜਾਂ ਸੰਪਰਕ ਨੰਬਰ ਦਿੱਤੇ ਨੇ, ਉਹ 'ਤੇ ਤੁਸੀਂ ਕੰਟੈਕਟ ਕਰਕੇ ਜਾਂ ਡਾਇਰੈਕਟ ਇਹਨਾਂ ਨੂੰ ਆ ਕੇ ਇੱਥੇ ਮਿਲ ਸਕਦੇ ਜੇ।
ਬਾਕੀ ਤੁਹਾਨੂੰ ਕਿੱਦਾਂ ਦਾ ਲੱਗਾ ਇਹ ਪੋਡਕਾਸਟ, ਸਾਨੂੰ ਜ਼ਰੂਰ ਦੱਸਿਓ। ਪਰ ਇਸ ਤੋਂ ਇਲਾਵਾ ਕੋਈ ਗੱਲਬਾਤ ਹੋਰ ਕੋਈ ਕਰਨੀ?
ਨਹੀਂ ਜੀ, ਬਹੁਤ ਬਹੁਤ ਧੰਨਵਾਦ ਸਾਹਿਬ ਸਿੰਘ ਦਾ ਵੀਰ ਦਾ, ਜੋ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ ਚੋਂ ਸਮਾਂ ਕੱਢ ਕੇ ਆਏ ਨੇ। ਸਾਡੀ ਇਹੀ ਕੋਸ਼ਿਸ਼ ਹੈ, ਇਹੀ ਮਨਸ਼ਾ ਵਾ ਵੀ ਇਸ ਸੋਸ਼ਲ ਮੀਡੀਏ ਜਿਹੜੀ ਕਿ ਇਹ ਜਿਹੜੀ ਸਾਡੀ ਸੰਸਥਾ ਵਾ, ਇਹ ਵੱਧ ਤੋਂ ਵੱਧ ਲੋਕਾਂ ਤੱਕ ਜਾਵੇ ਔਰ ਲੋਕ ਸਾਨੂੰ ਇੱਥੇ ਆ ਕੇ ਸਪੋਰਟ ਕਰਨ, ਸਹਿਯੋਗ ਕਰਨ। ਜਿੰਨੀ ਜਿੰਨੀ ਸਮਰੱਥਾ ਹੈਗੀ ਆ, ਸਹਿਯੋਗ ਹੈਗਾ, ਉਹ ਆ ਕੇ ਆਪਣੇ ਹੱਥੀਂ ਕਾਰਜ ਕਰਨ ਜੀ। ਧੰਨਵਾਦ।
ਸੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇਸ ਪੋਡਕਾਸਟ ਨੂੰ ਪੂਰਾ ਵੇਖਿਆ। ਮਿਲਾਂਗੇ ਕਿਸੇ ਨੈਕਸਟ ਪੋਡਕਾਸਟ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
Thank you so much ਭਾਜੀ।
ਧੰਨਵਾਦ ਭਾਜੀ, ਧੰਨਵਾਦ ਜੀ।